ਨਾ ਐਂ ਸੀ ਬਾਈ, ਦੋ ਕੁ ਸਾਲ ਮੈਂ ਪਸ਼ੂ ਪਸ਼ੂ ਬਾਹਲੇ ਵੇਚਤੇ, ਥੋੜੇ ਜਿਹੇ ਰਹਿ ਗਏ ਸੀ।
ਹੂੰ। ਹਾਂਜੀ।
ਤੇ ਬੰਦੇ ਨਵੇਂ ਬੰਦੇ ਪੁੱਛਦੇ ਸੀ ਜੇ ਕਿਸੇ ਬੰਦੇ ਨੂੰ ਨੰਬਰ ਨੰਬਰ ਜਾਂ ਮੇਰੇ ਬਾਰੇ, ਨੰਬਰ ਨਹੀਂ ਸੀ ਦਿੰਦੇ, ਕਹਿ ਦਿੰਦੇ ਸੀ ਉੱਥੇ ਕੀ ਆ ਹੁਣ, ਉਹਦਾ ਚੱਲਿਆ ਵਾ ਕਾਰਤੂਸ ਆ।
ਹਾਂਜੀ। ਹਾਂਜੀ। ਅੱਛਾ। ਠੀਕ ਹੈ ਜੀ।
ਤੇ ਉਹ ਹੁਣ ਉਹਨਾਂ ਬੰਦਿਆਂ ਨੂੰ ਦੱਸਣਾ ਜ਼ਰੂਰ ਆ ਵੀ ਹਥਿਆਰ ਰੱਖੇ ਆ, ਚਲਾਉਣੇ ਨਹੀਂ ਛੱਡੇ।
ਹੂੰ। ਠੀਕ।
ਹਾਂਜੀ, ਦੇਖੋ ਜੀ, ਇਸ ਗੱਲ ਦੀ ਆਪਣੀ ਗਾਰੰਟੀ ਆ, ਭਰਾਈ ਤੇ ਲਾ ਲੈਣ, ਚਾਹੇ ਦੋ ਕੁਆਂਟਲ ਵੇਚ ਕਰ ਵੇਟ ਕਰ ਲੈਣ ਬੱਕਰੇ ਦਾ ਸੇਵਾ ਨਾ, ਤੇ ਬੱਕਰਾ ਲੱਤ ਮੋੜ ਜੇ ਆਪਾਂ ਜ਼ਿੰਮੇਵਾਰ ਆ।
ਹੂੰ। ਹਾਂਜੀ।
ਜਿਹੜਾ ਆਪਣੇ ਘਰੋਂ ਜਾਊਗਾ ਇਹ ਬੱਚਾ, ਉਹਦੇ ਆਪਾਂ ਜ਼ਿੰਮੇਵਾਰ ਹੋਵਾਂਗੇ ਜੇ ਲੱਤ ਮੋੜ ਜੇ।
ਠੀਕ। ਠੀਕ ਹੈ ਬਾਈ। ਆਹ
ਪਰਮਾਤਮਾ ਸੁੱਖ ਰੱਖੇ ਕਿ ਨਾ ਬਾਜ਼ਾਰ ਬਣਾ ਕੇ ਫਿਰ ਕੱਲੇ ਕੱਲੇ ਯਾਰ ਮਿੱਤਰ ਨੂੰ ਵੰਡਣੇ ਆਪਾਂ ਇਹ।
ਬਾਜ਼ਾਰ। ਠੀਕ ਹੈ ਜੀ।
ਹੂੰ ਚਾਲੀਆਂ ਸਾਲਾਂ 'ਚ ਇਹੀ ਕੁਛ ਸਿੱਖਿਆ, ਹੋਰ ਨਹੀਂ ਕੁਛ ਵੀ ਸਿੱਖਿਆ, ਇਹੀ ਕੁਛ ਸਿੱਖਿਆ ਬੱਚਿਆਂ ਬਾਰੇ, ਬੋਕ ਪਾਲਣੇ।
ਇੱਕ ਵਾਰੀ। ਠੀਕ ਹੈ ਜੀ।
ਹੁਣ ਬਹੁਤ ਬੰਦੇ ਕਹਿ ਦਿੰਦੇ ਸੀ ਵੀ ਨਹੀਂ ਕਿਸੇ ਨੂੰ ਸਾਡੇ ਬਾਰੇ ਪਤਾ ਬੋਕਾਂ ਬਾਰੇ, ਤੇ ਪਰ ਆਪਾਂ ਵਾਅਦਾ ਕਰਦੇ ਹਾਂ ਵੀ ਕੋਈ ਬੰਦਾ ਬੋਕਾਂ ਬਾਰੇ ਆਪਣੇ ਨਾਲ ਡਿਬੇਟ ਕਰ ਸਕਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
Punjab ਬੱਕਰੇ ਦਾ ਬੱਚਾ, ਦੋ ਦੰਦ ਦਾ, ਤੀਜਾ ਹੁਣ ਕੱਢਦਾ ਅਜੇ।
ਹਾਂਜੀ। ਆਹ ਦੇਖ ਲਓ ਬਾਈ,
ਚੁਤਾਲੀ ਪੰਤਾਲੀ ਇੰਚ ਹਾਈਟ ਆ ਇਹਦੀ,
ਦੋ ਦੰਦ ਤੇ ਇਹਦੀ ਹਾਈਟ ਦੇਖੋ ਇੱਕ ਮਿੰਟ ਜੀ। ਹਾਂਜੀ।
ਚੁਤਾਲੀ ਪੰਤਾਲੀ ਇੰਚ ਹਾਈਟ ਆ ਇਹਦੀ, ਕਿਸੇ ਗੱਲੋਂ ਬੱਚਾ ਖੁੰਝਿਆ ਵਾ ਨਹੀਂ।
ਠੀਕ ਹੈ ਜੀ। ਹਾਂਜੀ ਦੋਸਤੋ, ਹੁਣ ਤੁਹਾਨੂੰ ਬਾਈ pamma saidoke ਦੇ ਜਿਹੜੇ ਬਰੀਡਰ ਦਿਖਾਉਣ ਲੱਗੇ ਆ ਹਨਾ, ਜਿਹੜੇ ਇਹਨਾਂ ਦੀ ਆਪਣੀ ਬਲੱਡ ਲਾਈਨ ਆ ਤੇ ਘਰ ਦੇ ਬੱਚੇ ਆ ਜੀ। ਤੇ ਬਾਈ ਤੋਂ ਜਾਣਕਾਰੀ ਲੈਣੇ ਇਹਨਾਂ ਬੱਕਰਿਆਂ ਬਾਰੇ, ਕੀ ਡਿਟੇਲ ਆ ਹਨਾ ਇਹਨਾਂ ਦੀ। ਬਾਈ ਦੱਸਿਓ ਜੀ ਬੱਕਰਿਆਂ ਬਾਰੇ ਹੁਣ।
ਹਾਂਜੀ, ਪਹਿਲਾਂ ਤਾਂ young farmer ਚੈਨਲ ਦਾ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਜਿਹੜੇ ਆਪਣੇ ਘਰ ਪਹੁੰਚੇ। ਡਿਟੇਲ ਇਹਨਾਂ ਦੀ ਆਏ ਆ ਬਾਈ, ਇਹ ਆਪਣੇ ਘਰ ਦੇ ਬੱਚੇ ਆ।
ਹਾਂਜੀ ਬਾਈ। ਹਾਂਜੀ।
ਪਹਿਲਾਂ ਮੋਟੂ ਬੱਕਰਾ ਹੋਇਆ ਸ਼ੇਰੇ ਰੰਗ ਦਾ ਆਪਣਾ, ਉਹਦਾ ਬੱਚਾ ਜੋਧਾ ਹੋਇਆ ਸ਼ੇਰੇ ਰੰਗ ਦਾ, ਉਹਦੇ ਬੱਚੇ ਆ ਇਹ ਦੋਨੇ।
ਹਾਂਜੀ। ਠੀਕ ਹੈ ਜੀ।
ਹਾਂ, ਇਹਦੀ ਮਾਂ ਸ਼ੇਰੀ ਆ, ਮਾਲ ਦੇ ਵਿੱਚ ਫਿਰਦੀ ਆ, ਤੇ ਆਹ ਬੱਚੇ ਦੀ ਮਾਂ ਗੁਜ਼ਰ ਗਈ ਸੀ।
ਹਾਂਜੀ। ਠੀਕ ਹੈ ਜੀ।
ਹਾਂਜੀ,
ਬਾਈ ਦੰਦਾਂ ਤੋਂ ਕਿਵੇਂ ਨੇ ਬੱਕਰੇ ਦੋਨੇ ਜੀ?
ਦੋਨੇ ਇਹ ਨਵੇਂ ਅੱਠ ਦੰਦ ਆ ਬਾਈ।
ਠੀਕ ਹੈ ਜੀ।
ਹਾਂ,
ਤੇ ਜੇ ਆਪਾਂ ਰਿਜ਼ਲਟ ਦੀ ਗੱਲ ਕਰੀਏ ਹਨਾ, ਇਹਨਾਂ ਦਾ ਹੁਣ ਰਿਜ਼ਲਟ ਕਿਵੇਂ ਦਾ ਆ ਰਿਹਾ ਹੈਗਾ?
ਰਿਜ਼ਲਟ ਆਏ ਆ ਜੀ ਗੱਲ, ਇਹ ਬੱਕਰੇ ਦਾ ਰਿਜ਼ਲਟ ਆ, ਪਹਿਲਾ ਨੰਬਰ ਆਪਣੇ ਘਰੇ ਬੱਚਾ ਫਿਰਦਾ ਕਾਲਾ, ਉਹ ਤੁਹਾਨੂੰ ਦਿਖਾਉਨੇ ਆ।
ਹਾਂਜੀ।
ਦੂਜਾ ਨੰਬਰ ਇਹਦਾ ਬੱਚਾ ਚੈਨਾ ਮਹਾਰਾਜ, ਉਹਦੇ ਘਰੇ ਖੜਾ।
ਠੀਕ ਹੈ ਜੀ।
ਤੇ ਇੱਕ ਬੱਚਾ ਇਹਦਾ ਖੜਾ ਗਾ ਆਪਣੇ ਗੁੜਥਲੀ ਪਿੰਡ ਤੋਂ ਆ ਮੁੰਡਾ ਸੇਵਕ, ਉਹ ਹਾਂ, ਉਹ ਇਹਦਾ ਬੱਚਾ ਬਾਈ।
ਹਾਂਜੀ, ਜਿਹੜੀ ਵੀਡੀਓ ਆਪਾਂ ਕੀਤੀ ਸੀਗੀ ਇਸ ਬੱਕਰੇ ਦਾ, ਲਾਲ ਡੱਬੇ ਦਾ ਜੀ।
ਹਾਂ, ਇਸ ਬੱਕਰੇ ਦਾ ਬੱਚਾ ਪੰਜਾਬ ਇਹਦਾ ਨਾਂ, ਉਹਦੀ ਮਾਂ ਰਾਣੋ ਮਾਲਚਾ, ਉਹ ਤੁਹਾਨੂੰ ਦਿਖਾਵਾਂਗੇ।
ਹਾਂਜੀ। ਦੋਸਤੋ ਤੁਸੀਂ ਬੱਕਰਾ ਦੇਖ ਸਕਦੇ ਹੋ ਹਨਾ, ਪੰਜਾਬ ਇਸ ਬੱਕਰੇ ਦਾ ਨਾਮ ਆ।
ਹਾਂ
ਤੇ ਜਿਹੜਾ ਇਸਦੇ ਬੱਚਿਆਂ ਦੀ ਰਿਜ਼ਲਟ ਦੀ ਗੱਲ ਕਰੀਏ ਹਨਾ, ਕੋਈ ਕਹਿਣ ਦੀ ਗੱਲ ਨਹੀਂ ਗੀ, ਤੁਸੀਂ ਦੇਖ ਸਕਦੇ ਹੋ ਬਾਈ ਚੈਣੇ ਮਹਾਰਾਜ ਦੀ ਵੀਡੀਓ ਵੀ ਆਪਣੇ ਚੈਨਲ ਤੇ ਪਈ ਆ। ਤੇ ਬਾਈ ਜਿਹੜਾ ਗੁੜਥੜੀ ਵਾਲਾ ਬਾਈ ਹੋਰੀ ਨਾਂ ਲੈਂਦੇ ਆ, ਬੱਬੂ ਉਹਦਾ ਨਾਮ ਮੁੰਡੇ ਦਾ ਹਨਾ, ਛੋਟਾ ਨਾਮ, ਉਹਨਾਂ ਦੋਨਾਂ ਬੱਕਰਿਆਂ ਦਾ ਜਿਹੜਾ ਬਾਪ ਹੈਗਾ ਉਹ ਇਹ punjab bakra ਹੈਗਾ।
ਹਾਂ,
ਆਮ ਤੌਰ ਤੇ ਨਾ ਲੋਕ ਇਹ ਗੱਲ ਕਹਿੰਦੇ ਹੁੰਦੇ ਵੀ ਆਪਣੇ ਪੰਜਾਬ ਦੇ ਵਿੱਚ ਵੱਡੇ ਫਰੇਮ ਦੇ ਬੱਕਰੇ ਬਹੁਤ ਘੱਟ ਮਿਲਦੇ ਆ, ਵੀ ਪਾਕਿਸਤਾਨ ਦੇ ਵਿੱਚ ਨਸਲ ਆ। ਤੁਸੀਂ
ਇਹਦਾ ਨਾਂ ਵੀ ਪੰਜਾਬ ਵੀਰੇ ਇਸੇ ਕਰਕੇ ਰੱਖਿਆ ਸੀ ਜਗਮੀਤ, ਕਹਿੰਦੇ ਵੀ ਪੰਜਾਬ 'ਚ ਨਸਲ ਖਤਮ ਹੋ ਗਈ, ਇਹਦਾ ਨਾਂ ਵੀ ਪੰਜਾਬ ਇਸ ਗੱਲ ਨਾਲ ਕਰਕੇ ਰੱਖਿਆ ਸੀ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਆ ਬਾਈ।
ਆ ਜਾ ਉਰੇ ਹੋ ਜਾ।
ਬਾਈ ਇਹਦੀ ਹਾਈਟ ਹੁਈਟ ਕਿੰਨੀ ਹੈਗੀ ਹੈ ਜੀ?
ਇਹਦੀ ਹਾਈਟ ਛਿਆਲੀ ਇੰਚ ਤੋਂ ਪਲੱਸ ਆ ਬਾਈ।
ਠੀਕ ਹੈ ਜੀ।
ਹਾਂ, ਊਂ ਤਾਂ ਇਹ ਸੰਤਾਲੀ ਤੋਂ ਬਾਹਰ ਸੀ ਤੇ ਸੱਟ ਲੱਗ ਗਈ ਸੀ, ਗੋਡਾ ਕਰੈਕ ਹੋ ਗਿਆ ਸੀ, ਲੱਤ ਥੋੜ੍ਹੀ ਟੇਢੀ ਕਰਨੇ ਕਰਕੇ ਹੁਣ ਛਿਆਲੀ ਕੁ ਇੰਚ ਹੈਗੀ ਹਾਈਟ ਇਹਦੀ।
ਅੱਛਾ ਜੀ। ਬਾਕੀ ਦੋਸਤੋ ਜਿਹੜੀ ਲੈਂਥ ਦੀ ਵੀ ਗੱਲ ਕਰੀਏ ਹਨਾ, ਆਪਾਂ ਇਹਦੀ ਬੱਕਰੇ ਦੀ ਲੈਂਥ ਦੇਖੋ ਕਿੰਨੀ ਹੈ ਹਨਾ। ਤੇ ਜਿਵੇਂ ਤੁਸੀਂ ਆਪਣੇ ਕਹਿੰਦੇ ਆ ਵੀ ਪਾਕਿਸਤਾਨ ਦੇ ਵਿੱਚ ਵੱਡੇ ਬੱਕਰੇ ਹੁੰਦੇ ਆ, ਤੇ ਇਸ ਬੱਕਰੇ ਦਾ ਵੀ ਕੋਈ ਤੋੜ ਨਹੀਂ ਹੈਗਾ। ਬੱਕਰੇ ਦੀ ਲੰਬਾਈ ਬਹੁਤ ਆ ਹਨਾ। ਟੈਸਟੀਕਲ ਪੱਖੋਂ ਜਾਂ ਨੱਕ ਨਕੌੜੇ ਪੱਖੋਂ ਬੱਕਰੇ ਦੇ ਵਿੱਚ ਕੋਈ ਕਮੀ ਨਹੀਂ। ਤੇ ਬਾਈ ਦੀ ਬਲੱਡ ਲਾਈਨ ਆਪਣੀ ਹਨਾ, ਘਰ ਦਾ ਬੱਚਾ ਹੈਗਾ, ਸਭ ਤੋਂ ਮੇਨ ਗੱਲ ਆ। ਤੇ ਉਸ ਤੋਂ ਬਾਅਦ ਆ ਜਾਂਦਾ ਰਿਜ਼ਲਟ ਜੀ, ਰਿਜ਼ਲਟ ਕਰਕੇ ਜਿਹੜਾ ਬੋਕ ਹੁੰਦਾ ਹਨਾ। ਤੇ ਬਾਈ ਜੀ ਹੁਣ ਤੱਕ ਜੇ ਆਪਾਂ ਗੱਲ ਕਰੀਏ ਇਸ ਦੇ ਕਿੰਨੇ ਕੁ ਬਰੀਡਰ ਅੱਗੇ ਤਿਆਰ ਹੋਏ ਨੇ, ਜਿਵੇਂ ਤੁਸੀਂ ਦੋ ਬੱਕਰੇ ਦੱਸਿਆ ਹੈਗਾ?
ਬਰੀਡਰ ਆਇਆ ਬਾਈ, ਜਿਹੜਾ ਜਗਮੀਤ ਮੈਂ ਘਰੇ ਬਰੀਡਰ ਕਹਿ ਕੇ ਰੱਖ ਲਿਆ, ਉਹ ਮੈਂ ਘਰੇ ਹੀ ਦੱਬਿਆ। ਇਹ ਨੌਵਾਂ ਬੱਚਾ ਹੈਗਾ।
ਅੱਛਾ ਜੀ, ਠੀਕ ਹੈ ਜੀ।
ਇਹ ਵੀ ਹੁਣ ਇਹ ਆਪਣੇ ਘਰੇ ਹੀ, ਮਤਲਬ ਜੋ ਵੀ ਕੁਝ ਹੋਊਗਾ ਪ੍ਰਮਾਤਮਾ ਮਿਹਰ ਕਰੇ ਇਹਦੇ ਤੇ, ਇਹ ਘਰੇ ਹੀ ਰਹੂਗਾ।
ਹਾਂਜੀ। ਜਿਹੜਾ ਵੀ ਤੁਸੀਂ ਬਰੀਡਰ ਰੱਖਦੇ ਹੋ ਫਿਰ ਅੱਗੇ ਸੇਲ?
ਕਿਹੜਾ ਘਰੇ ਕਹਿ ਕੇ ਰੱਖ ਲਿਆ ਬਰੀਡਰ ਮੈਂ ਵੀ ਇਹ ਘਰੇ ਰੱਖਣਾ, ਤੇ ਉਹ ਆਪਣੇ ਘਰੇ ਹੀ ਖਤਮ ਹੋਊਗਾ, ਚਾਹੇ ਉਹ ਦਸ ਸਾਲ ਜਾਵੇ, ਚਾਹੇ ਉਹ ਬਾਰਾਂ ਸਾਲ ਜਾਵੇ, ਕਿੰਨੀ ਵੀ ਉਮਰ ਹੋਵੇ ਉਹ ਆਪਣੇ ਘਰੇ ਹੀ ਰਹੂਗਾ।
ਹਾਂਜੀ। ਠੀਕ ਹੈ ਜੀ। ਬਾਈ ਜੀ ਬਰੀਡਰ ਤੁਸੀਂ ਕੀ ਦੇਖ ਕੇ ਰੱਖਦੇ ਹੋ? ਬਰੀਡਰ ਦੇ ਵਿੱਚ ਸਭ ਤੋਂ ਮੇਨ ਕੁਆਲਿਟੀ ਕੀ ਦੇਖਦੇ ਹੋ?
ਮੇਨ ਕੁਆਲਿਟੀ ਇਹਦੇ ਜਗਮੀਤ ਆਏ ਆ ਬਾਈ, ਪਹਿਲਾਂ ਤਾਂ ਮਾਂ ਪਿਓ ਦਾ ਹੁੰਦਾ, ਉਹ ਦੇਖਣਾ ਪੈਂਦਾ, ਬਾਕੀ ਫਿਰ ਬੱਚੇ ਦੀ ਕੁਆਲਿਟੀ ਦੇਖਣੀ ਪੈਂਦੀ ਆ ਵੀ ਹੱਡ ਪੈਰ ਚੰਗੇ ਆ, ਕੰਨ ਮੂੰਹ ਸਾਰਾ ਕੁਝ ਹੀ ਦੇਖਣਾ ਪੈਂਦਾ।
ਹਾਂਜੀ। ਹੂੰ।
ਪਰ ਆਪਾਂ ਨੂੰ ਤਾਂ ਇਹ ਆ ਵੀ ਹੁਣ ਪੰਤਾਲੀਆਂ ਸਾਲਾਂ 'ਚ ਇਹੀ ਕੁਝ ਸਿੱਖਿਆ, ਹੋਰ ਨਹੀਂ ਕੁਝ ਵੀ ਸਿੱਖਿਆ, ਇਹੀ ਕੁਝ ਸਿੱਖਿਆ ਬੱਚਿਆਂ ਬਾਰੇ, ਬੋਕ ਪਾਲਣੇ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਬਹੁਤ ਬੰਦੇ ਕਹਿ ਦਿੰਦੇ ਸੀ ਵੀ ਨਹੀਂ ਕਿਸੇ ਨੂੰ ਸਾਡੇ ਬਾਰੇ ਪਤਾ ਬੋਕਾਂ ਬਾਰੇ, ਤੇ ਪਰ ਆਪਾਂ ਵਾਅਦਾ ਕਰਦੇ ਹਾਂ ਵੀ ਕੋਈ ਬੰਦਾ ਬੋਕਾਂ ਬਾਰੇ ਆਪਣੇ ਨਾਲ ਡਿਬੇਟ ਕਰ ਸਕਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਆਪਾਂ ਨੂੰ ਇੰਨੀ ਕੁ ਜਾਣਕਾਰੀ ਇਹਨਾਂ ਦੀ ਆ ਗਈ।
ਠੀਕ ਹੈ ਜੀ। ਬਾਕੀ ਹੁਣ ਆਪਾਂ ਆਹ ਬੱਕਰੇ ਬਾਰੇ ਵੀ ਡਿਟੇਲ ਲੈਂਦੇ ਹਾਂ ਹਨਾ। ਬਾਈ ਇਹਦੇ ਬਾਰੇ ਵੀ ਦੱਸਿਓ ਜੀ, ਇਹਦੀ ਕੀ ਡਿਟੇਲ ਹੈ?
ਇਹ ਇਹਦਾ ਨਾਂ ਸ਼ੇਰੂ ਆ ਜੀ।
ਹਾਂਜੀ।
ਇਹਦਾ ਵੀ ਦੋਨਾਂ ਦਾ ਪਿਓ ਇੱਕ ਹੀ ਆ। ਇਹਦੀ ਮਾਂ ਗੁਜ਼ਰ ਗਈ ਸੀ ਤੇ
ਠੀਕ ਹੈ ਜੀ। ਜਿਹੜਾ ਤੁਹਾਡੇ ਕੋਲੇ ਪੁਰਾਣਾ ਬੱਕਰਾ ਹੁੰਦਾ ਸੀ ਪਹਿਲਾਂ, ਇਹ ਉਹਦੇ ਵਰਗੇ ਦਾ ਸਾਰਾ ਮੜੰਗਾ ਹਨਾ?
ਹਾਂ ਜਮਾ ਉਹੀ ਚੀਜ਼ ਆ। ਦੇਖੋ ਹਿੱਕ ਹੁੱਕ ਬਹੁਤ ਆ ਬੱਕਰੀ ਦੀ, ਝਾਲਰ ਆ, ਸਿੰਗੀ ਛੋਟੀ ਆ ਤੇ ਥੋੜਾ ਜਿਹਾ ਬੱਕਰੀਆਂ ਦੇ ਛੇਤੀ ਛੱਡਿਆ ਵਾ, ਹੁਣ ਦਬਿਆ ਵਾ, ਇਹ ਤੋਂ ਬੱਕਰੀਆਂ ਕ੍ਰੋਸ ਹੋਈ ਜਾਂਦੀਆਂ ਹੁਣ।
ਠੀਕ ਹੈ, ਆ ਜਾਓ ਤੋਰ ਕੇ ਦਿਖਾ ਦਿਓ। ਹਾਂਜੀ। ਠੀਕ ਹੈ ਜੀ। ਅੱਛਾ ਜੀ। ਇਹਦਾ ਬਈ ਰਿਜ਼ਲਟ ਕਿਵੇਂ ਦਾ ਆਇਆ ਹੈਗਾ?
ਬਹੁਤ ਚੰਗਾ ਬਾਈ, ਬਹੁਤ ਚੰਗਾ ਰਿਜ਼ਲਟ ਆ ਇਹਦਾ।
ਹਾਂਜੀ।
ਹਾਂ, ਇਹਦੇ ਵੀ ਦੋ ਤਿੰਨ ਬੱਚੇ ਖੜੇ ਆ, ਦਿਖਾਵਾਂਗੇ ਤੁਹਾਨੂੰ ਜ਼ਰੂਰ, ਉਹ ਵੀ ਆਪਣੇ ਨੇੜੇ ਹੀ ਖੜੇ ਆ, ਜ਼ਰੂਰ ਦਿਖਾਵਾਂਗੇ।
ਠੀਕ ਹੈ ਜੀ। ਤੇ ਜਿਵੇਂ ਹੁਣ ਤੁਹਾਡੇ ਕੋਲੋਂ ਬਹੁਤ ਬੰਦੇ ਲੈ ਕੇ ਗਏ ਆ ਜਾਨਵਰ ਤਿਆਰ ਕਰਦੇ ਅੱਗੋਂ ਹਨਾ, ਤੇ ਉਹ ਵੀ ਆਪਾਂ ਚਲੋ ਦਿਖਾਵਾਂਗੇ।
ਹਾਂ ਬਾਈ,
ਹੁਣ ਇਹਨਾਂ ਦੇ ਜਿਹੜੇ ਤੁਸੀਂ ਅੱਗੇ ਬੱਚੇ ਤਿਆਰ ਕਰ ਰਹੇ ਹੋ, ਇਹਨਾਂ ਬਾਰੇ ਵੀ ਦੱਸਿਓ ਸਾਨੂੰ ਹਨਾ।
ਹੁਣ ਇਹ ਡੱਬੇ ਦਾ ਬੱਚਾ ਖੜਾ ਆਪਣੇ ਕੋਲੇ ਆਹ, ਇਹ ਪੰਜਾਬ ਬੱਕਰੇ ਦਾ ਬੱਚਾ, ਦੋ ਦੰਦ ਦਾ, ਤੀਜਾ ਹੁਣ ਕੱਢਦਾ ਅਜੇ।
ਇਹ ਪੰਜਾਬ ਬੱਕਰੇ ਦਾ ਜੀ। ਹਾਂਜੀ। ਆਹ ਦੇਖ ਲਓ ਬਾਈ,
ਚੁਤਾਲੀ ਪੰਤਾਲੀ ਇੰਚ ਹਾਈਟ ਆ ਇਹਦੀ,
ਦੋ ਦੰਦ ਤੇ ਇਹਦੀ ਹਾਈਟ ਦੇਖੋ ਇੱਕ ਮਿੰਟ ਜੀ। ਹਾਂਜੀ।
ਚੁਤਾਲੀ ਪੰਤਾਲੀ ਇੰਚ ਹਾਈਟ ਆ ਇਹਦੀ, ਕਿਸੇ ਗੱਲੋਂ ਬੱਚਾ ਖੁੰਝਿਆ ਵਾ ਨਹੀਂ।
ਠੀਕ ਹੈ ਜੀ।
ਹਾਂ, ਤੇ ਹੁਣ ਇੱਕ ਬੱਚਾ ਹੋਰ ਘਰੇ ਪਾਲਣਾ ਇਹਦਾ ਪੰਜਾਬ ਦਾ।
ਹਾਂਜੀ।
ਦੋਨਾਂ ਦੀਆਂ ਮਾਵਾਂ ਆਪਣੇ ਮਾਲ 'ਚ ਫਿਰਦੀਆਂ।
ਠੀਕ ਹੈ ਜੀ। ਇਹਨਾਂ ਦੀਆਂ ਮਾਵਾਂ ਵੀ ਤੁਹਾਨੂੰ ਦਿਖਾਵਾਂਗੇ ਨਾਲ ਹਨਾ, ਸ਼ਾਰਟ ਚਲਾ ਦਿਆਂਗੇ ਆਪਾਂ ਮਾਵਾਂ ਦੇ।
ਹਾਂ, ਦਿਖਾਵਾਂਗੇ। ਹਾਂ
ਉਹ ਬੱਚਾ ਤੁਸੀਂ ਲਾਲ ਵੀ ਤਿਆਰ ਕਰ ਰਹੇ ਹੋ।
ਹਾਂ, ਉਹ ਵੀ ਤਿਆਰ ਕਰਾਂਗੇ। ਇੱਕ ਇਹ ਕਾਲਾ ਦਾ ਬੱਚਾ ਰੱਖਿਆ ਆਪਾਂ, ਤੇ ਪਹਿਲੀ ਇੱਕ ਛੋਟੀ ਜਿਹੀ ਪੱਠ ਲਵਾਈ ਸੀ, ਦਾ ਰਿਜ਼ਲਟ ਦੇਖਿਆ।
ਠੀਕ ਹੈ ਜੀ। ਕਾਲੇ ਦਾ ਜੀ।
ਹਾਂ, ਕਾਲੇ ਦਾ। ਤੇ ਬਾਈ ਬੱਚਾ ਇਹ ਵੀ ਪਾਲਾਂਗੇ, ਤੇ ਕੋਈ ਭਰਾ ਐਡੀ ਛੇਤੀ ਫੋਨ ਨਾ ਕਰਿਆ ਜੇ, ਸਾਲ ਭਰ ਇਹਨਾਂ ਨੂੰ ਪਾਲਾਂਗੇ ਬੱਚਿਆਂ ਨੂੰ, ਤੇ ਜ਼ਰੂਰ ਦੇਵਾਂਗੇ ਪਾਲ ਕੇ, ਦੇਖਾਂਗੇ ਵੀ ਕਿਸ ਤਰ੍ਹਾਂ ਦਾ ਰੰਗ ਹੈ ਇਹਦਾ ਬੱਚੇ ਦਾ।
ਠੀਕ ਹੈ ਜੀ। ਅੱਛਾ ਜੀ। ਆਹ ਦੇਖੋ ਬਈ, ਕਾਲੇ ਬੱਕਰੇ ਦਾ ਰਿਜ਼ਲਟ ਆਇਆ ਹਨਾ, ਬਹੁਤ ਸੋਹਣਾ ਬੱਚਾ ਆਇਆ ਜੀ।
ਪਹਿਲਾ ਬੱਚਾ ਇਹ। ਹਾਂ,
ਕਿੰਨੇ ਮਹੀਨਿਆਂ ਦਾ ਹੋ ਗਿਆ ਬਈ ਇਹ?
ਇਹ ਸਾਢੇ ਚਾਰ ਮਹੀਨਿਆਂ ਦੇ ਏੜ ਗੇੜ ਚ ਹੋਊਗਾ ਬਾਈ।
ਠੀਕ ਹੈ ਜੀ।
ਆਹ ਲੋਹੇ ਰੰਗ ਦਾ ਬੱਚਾ, ਇਹ ਵੀ ਆਪਣੇ ਸ਼ੇਰੇ ਬੱਕਰੇ ਦਾ ਜਿਹੜਾ ਮਰ ਗਿਆ ਪਿਛਲੇ ਸਾਲ। ਇਹ ਤਿੰਨੇ ਵੱਡੇ ਇੱਕੇ ਬੱਕਰੇ ਦੇ ਆ।
ਠੀਕ ਹੈ ਬਈ।
ਇਹਦੀ ਮਾਂ ਸ਼ੇਰੇ ਕੋਲੇ ਖੜੀ ਆ ਹੁਣ।
ਮਾਂ ਖੜੀ ਹੈ ਸ਼ੇਰੇ ਬਾਈ ਕੋਲੇ। ਠੀਕ
ਹਾਂ, ਉਹ ਬਾਈ ਲੈ ਗਿਆ ਸੀ ਚਾਰ ਬੱਕਰੀਆਂ ਆਪਾਂ ਤੋਂ।
ਠੀਕ ਹੈ ਜੀ। ਇਹ ਬਾਈ ਹੈਗਾ ਜੀ ਲਾਲ ਨਾਗਰੇ ਦੇ ਵਿੱਚ ਜੀ, ਪੱਕਾ ਲੋਹਾ ਜੀ,
ਇਹ ਲਾਲ ਲੋਹਾ, ਪੱਕਾ ਲੋਹਾ। ਹਾਂ, ਪੱਕਾ ਲੋਹਾ ਇਹ।
ਪੱਕੇ ਲੋਹੇ ਰੰਗ ਦੇ ਵਿੱਚ ਆ ਬੱਕਰਾ ਬਾਈ।
ਹਾਂ, ਇਹ ਚਾਰ ਦੰਦ ਕੱਢ ਗਿਆ ਬਾਈ। ਤਰਤਾ
ਤੁਸੀਂ ਦੇਖੋ ਬੱਕਰਿਆਂ ਦਾ ਬਾਡੀ ਸਟਰਕਚਰ ਦੇਖੋ ਜੀ ਹਨਾ, ਕਿਸੇ ਪੱਖੋਂ ਬੱਕਰਿਆਂ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਆ।
ਬੱਤ ਉੱਤੇ
ਇੱਕ
ਪਰਮਾਤਮਾ ਸੁੱਖ ਰੱਖੇ ਜਗਮੀਤ, ਬਾਜ਼ਾਰ ਲਾ ਦਾਂਗੇ ਬੱਕਰਿਆਂ ਦਾ ਬਾਜ਼ਾਰ।
ਠੀਕ ਹੈ ਬਾਈ।
ਹਾਂ,
ਇੱਕ ਬਾਈ ਅੱਖ ਬਾਰੇ ਵੀ ਦੱਸੋ, ਜਿਵੇਂ ਤੁਸੀਂ ਉਹ ਬਰੀਡਰ ਵੀ ਤੁਹਾਡਾ ਖੱਟੀ ਅੱਖ ਦਾ, ਇਹ ਬੱਚਾ ਵੀ ਖੱਟੀ ਅੱਖ ਦਾ ਤਿਆਰ ਕਰੀ ਜਾਂਦੇ।
ਦੇਖੋ ਜੀ, ਆ ਵੀ ਆਪਣਾ ਖੱਟੀ ਅੱਖ ਦਾ, ਸ਼ੇਰਾ ਵੀ ਖੱਟੀ ਅੱਖ ਦਾ।
ਹਾਂਜੀ ਹਾਂਜੀ
ਉਹ ਦੂਜੇ ਬੱਚੇ ਆਪਦੀ ਮਾਂ ਤੇ ਚਿੱਟੀਆਂ ਲੈ ਗਏ, ਨਹੀਂ ਆਪਣੇ ਆਮ ਬਰੀਡਰ ਪੀਲੀਆਂ ਅੱਖਾਂ 'ਚ ਹੀ ਹੋਏ ਆ।
ਹਾਂਜੀ। ਠੀਕ ਹੈ ਜੀ।
ਹਾਂ, ਆਪਾਂ ਨੂੰ ਅੱਖ ਦਾ ਕੋਈ ਵਿਚਾਰ ਨਹੀਂ, ਤੇ ਨਾ ਹੀ ਜੋ ਕੋਈ ਬੰਦਾ ਆਪਣੇ ਤੋਂ ਬੱਚਾ ਲੈਣ ਆਉਂਦਾ, ਕਿਸੇ ਨੇ ਅੱਖ ਦਾ ਜਾਂ ਕੰਨ ਦਾ ਆਪਣੇ ਕੋਲੇ ਕੋਈ ਸਵਾਲ ਹੀ ਨਹੀਂ ਰੱਖਿਆ।
ਹੂੰ। ਠੀਕ ਹੈ ਬਾਈ।
ਹਾਂ
ਇੱਕ ਤੁਹਾਡੇ ਬਰੀਡਰਾਂ ਦੀ ਇਹ ਖਾਸੀਅਤ ਆ ਵੀ ਜਿਹੜੇ ਹੱਡਾਂ ਪੈਰਾਂ ਦੇ ਬੱਕਰੇ ਬਹੁਤ ਤਕੜੇ ਹੁੰਦੇ ਆ, ਜਿਵੇਂ ਇਹ ਬੱਕਰਾ ਬਹੁਤ ਮਜ਼ਬੂਤ ਆ। ਪਹਿਲਾਂ ਵਾਲਾ ਸ਼ੇਰਾ ਬੱਕਰਾ ਤੁਹਾਡਾ ਉਹ ਵੀ ਬੜਾ ਮਜ਼ਬੂਤ ਸੀ ਹੱਡਾਂ ਪੈਰਾਂ ਦਾ।
ਹਾਂਜੀ, ਦੇਖੋ ਜੀ, ਇਸ ਗੱਲ ਦੀ ਆਪਣੀ ਗਾਰੰਟੀ ਆ, ਭਰਾਈ ਤੇ ਲਾ ਲੈਣ, ਚਾਹੇ ਦੋ ਕੁਆਂਟਲ ਵੇਚ ਕਰ ਵੇਟ ਕਰ ਲੈਣ ਬੱਕਰੇ ਦਾ ਸੇਵਾ ਨਾ, ਤੇ ਬੱਕਰਾ ਲੱਤ ਮੋੜ ਜੇ ਆਪਾਂ ਜ਼ਿੰਮੇਵਾਰ ਆ।
ਹੂੰ। ਹਾਂਜੀ।
ਜਿਹੜਾ ਆਪਣੇ ਘਰੋਂ ਜਾਊਗਾ ਇਹ ਬੱਚਾ, ਉਹਦੇ ਆਪਾਂ ਜ਼ਿੰਮੇਵਾਰ ਹੋਵਾਂਗੇ ਜੇ ਲੱਤ ਮੋੜ ਜੇ।
ਠੀਕ ਠੀਕ ਹੈ ਬਾਈ। ਆਹ ਬੱਕਰਾ ਦੇਖੋ ਬਈ, ਬਹੁਤ ਤਕੜਾ ਬਰੀਡਰ ਬਣੂਗਾ ਹਨਾ, ਬੋਕ ਤਿਆਰ ਹੋਊਗਾ।
ਹਾਂ,
ਇਹ ਦੰਦਾਂ ਤੋਂ ਕਿਵੇਂ ਹੈ ਜੀ?
ਇਹ ਚਾਰ ਦੰਦ ਕੱਢ ਗਿਆ ਬਾਈ, ਕੱਢ ਗਿਆ ਇਹ।
ਚਾਰ ਦੰਦ ਕੱਢ ਗਿਆ। ਕਿੰਨੀ ਹਾਈਟ ਹੋਊਗੀ ਬਈ ਇਸ ਟਾਈਮ ਇਹਦੀ?
ਇਹਦੀ ਤਰਤਾਲੀ ਇੰਚ ਹੋਊ ਬਾਈ।
ਠੀਕ ਹੈ ਜੀ।
ਹਾਂ, ਹੈਡ ਤਾਂ ਆਪਾਂ ਬਾਹਲਾ ਫੀਤਾ ਫੂਤਾ ਨਹੀਂ ਕਿਤੇ ਬਾਈ ਲਾਇਆ, ਆਪ ਹੀ ਕਰ ਕੁਰ ਜਾਂਦੇ ਆ, ਬਸ ਦਾਣੇ ਪਾਣੀ ਦੀ ਸੇਵਾ ਆਪਣੀ।
ਠੀਕ। ਅੱਛਾ ਜੀ।
ਹਾਂ, ਆਪਾਂ ਬਾਹਲੀਆਂ ਬਰੀਕੀਆਂ 'ਚ ਨਹੀਂ ਗਏ। ਹੁਣ ਬਹੁਤ ਮੁੰਡੇ ਫੋਨ ਲਾਉਂਦੇ ਬਾਈ ਸਾਨੂੰ ਫਲਾਨੇ ਨੇ ਦੱਸਿਆ ਆਹ ਕੁਛ ਦੇ ਦੇ, ਆਹ ਦੇ ਦੇ, ਪਰ ਬਾਈ ਮੈਂ ਉਹ ਅੰਗਰੇਜ਼ੀ ਜਾਣਦਾ ਨਹੀਂ, ਤੇ ਜਿਹੜੇ ਦੇਸੀ ਨੁਕਤੇ ਆ ਉਹ ਆਪਾਂ ਜਾਣਦੇ ਆ, ਆਪਦੇ ਮਸਾਲੇ ਮਸੂਲੇ ਉਹ ਆਪਾਂ ਆਪਦਾ ਕਰੀ ਜਾਂਦੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਬਾਕੀ ਸਾਂਭ ਸੰਭਾਲ ਆ ਜਿਹੜੀ ਉਹ ਤੁਹਾਡੇ ਸਾਹਮਣੇ ਖੜੀ ਹੈਗੀ।
ਸਾਹਮਣੇ ਜੀ। ਇੱਕ ਬਾਈ ਇਹ ਦੱਸਿਓ, ਜਿਹੜਾ ਬਰੀਡਰ ਤਿਆਰ ਹੋਣਾ, ਬੋਕ ਤਿਆਰ ਹੋਣਾ ਹਨਾ, ਕੱਦ ਕਾਠ ਕਰਨਾ, ਬੱਕਰੇ ਨੇ ਗਰੋਥ ਕਰਨੀ ਆ, ਉਹ ਜ਼ਿਆਦਾ ਨਸਲ 'ਤੇ ਡਿਪੈਂਡ ਕਰਦਾ, ਪਿੱਛੋਂ ਲਾਈਨ 'ਤੇ ਡਿਪੈਂਡ ਕਰਦਾ, ਜਾਂ ਸਾਂਭ ਸੰਭਾਲ ਵੀ ਕਿਤੇ ਨਾ ਕਿਤੇ ਕੋਈ ਰੱਖਦੀ ਰੋਲ?
ਹਾਂ, ਨਹੀਂ ਬਾਈ, ਨਸਲ ਜ਼ਰੂਰ ਆ, ਪਹਿਲਾ ਨੰਬਰ ਨਸਲ ਦਾ।
ਠੀਕ ਹੈ ਜੀ।
ਹੁਣ ਆਪਾਂ ਸਾਂਭ ਸੰਭਾਲ ਨੂੰ ਤਾਂ ਹੁਣ ਦੇਸੀ ਬੱਕਰਿਆਂ ਨੂੰ ਜੇ ਖੁਰਾਕ ਪਾਵਾਂਗੇ ਉਹ ਵਜਨ ਬਹੁਤ ਕਰ ਜਾਣਗੇ, ਪਰ ਹੈਟ ਹੂਟ ਪੱਖੋਂ ਮਰ ਜਾਂਦੇ ਆ।
ਹਾਂਜੀ।
ਤੇ ਨਹੀਂ ਤਾਂ ਆਮ ਬੰਦੇ ਹੁਣ ਦੇਸੀ ਬੱਕਰੇ ਪਾਲ ਖੁਰਾਕ ਨਹੀਂ ਪਾਲ ਲੈਣ, ਏਡੇ ਏਡੇ ਕਰ ਲੈਣ, ਪਰ ਨਸਲ ਦਾ ਜ਼ਰੂਰ ਫਰਕ ਪੈਂਦਾ ਬਾਈ, ਪੂਰਾ ਹੀ ਫਰਕ ਪੈਂਦਾ ਬਾਈ।
ਠੀਕ ਹੈ ਜੀ। ਹਾਂ, ਨਸਲ ਦਾ ਫਰਕ ਹੁੰਦਾ ਹੀ ਹੁੰਦਾ। ਠੀਕ ਹੈ ਜੀ।
ਹਾਂ, ਬਾਕੀ ਏਡੇ ਏਡੇ ਬੱਕਰੇ ਕਰਨੇ ਬਾਈ ਬਹੁਤ ਔਖੇ ਆ, ਦਾਣਾ ਪਾਣੀ ਪਾਉਣਾ ਬਹੁਤ ਔਖਾ, ਤਿਆਰ ਕਰਨਾ ਤਾਂ ਇੱਕ ਹੀ ਔਖਾ।
ਬਹੁਤ ਔਖੇ। ਹਾਂਜੀ, ਇਹ ਸਾਰੇ ਫਿਰ ਤੁਸੀਂ ਰੱਖੇ ਆ?
ਤੇ ਚਲੋ ਜਿਹੜੇ ਭਰਾ ਮਿਹਨਤ ਕਰਦੇ ਆ ਵਧੀਆ ਗੱਲ ਆ ਵੀ ਪਾਲਣ ਇਹਨਾਂ ਨੂੰ।
ਇਹ ਸਾਰੇ ਬੱਕਰੀ ਆਪਣੇ ਹੁਣ ਘਰੇ ਰੱਖੇ ਹੋਏ ਆ ਜੀ?
ਹਾਂ, ਕੇਰਾਂ ਇਹ ਘਰੇ ਰੱਖੇ ਹੋਏ ਆ ਬਾਈ, ਅਗਲੇ ਸਾਲ ਇਹਨਾਂ ਨੂੰ ਦੇਖਾਂਗੇ।
ਠੀਕ ਆ ਬਾਈ।
ਇਹ ਤਾਂ ਆਪਣਾ ਹੁਣ ਘਰ ਜਾਮਾ ਤੇ ਘਰੇ ਹੀ ਰੱਖਾਂਗੇ, ਉਹ ਵੀ ਘਰ ਜਾਮਾ ਤੇ ਉਹਨਾਂ ਚੋਂ ਕਾਲਾ ਘਰੇ ਰੱਖਾਂਗੇ ਇਹਦੇ ਨਾਲ, ਦੂਜੇ ਬੱਚੇ ਨੂੰ ਅਗਲੇ ਸਾਲ ਦੇਖਾਂਗੇ।
ਹਾਂਜੀ। ਠੀਕ ਆ ਬਾਈ।
ਕਿਹੜਾ ਪ੍ਰਮਾਤਮਾ ਸੁੱਖ ਰੱਖੇ, ਕਿਹੜਾ ਬਾਜ਼ਾਰ ਬਣਾ ਕੇ ਫਿਰ ਕੱਲੇ ਕੱਲੇ ਯਾਰ ਮਿੱਤਰ ਨੂੰ ਵੰਡਣੇ ਆਪਾਂ।
ਬਾਜ਼ਾਰ। ਠੀਕ ਹੈ ਜੀ।
ਹੂੰ
ਇੱਕ ਵਾਰੀ ਦੱਸਣਾ ਹੈਗਾ ਵੀ ਬਰੀਡ ਕਿਵੇਂ ਹੁੰਦੀ ਹੈ ਹਨਾ।
ਹਾਂ, ਇਹ ਵਿੱਚ ਨਾ ਐ ਸੀ ਬਾਈ, ਦੋ ਕੁ ਸਾਲ ਮੈਂ ਪਸ਼ੂ ਪਸ਼ੂ ਵਾਲੇ ਵੇਚਤੇ, ਥੋੜੇ ਜਿਹੇ ਰਹਿ ਗਏ ਸੀ ਤੇ ਬੰਦੇ ਨਵੇਂ ਬੰਦੇ ਪੁੱਛਦੇ ਸੀ ਜੇ ਕਿਸੇ ਬੰਦੇ ਨੂੰ ਨੰਬਰ ਨੰਬਰ ਜਾਂ ਮੇਰੇ ਬਾਰੇ ਨੰਬਰ ਨਹੀਂ ਸੀ ਦਿੰਦੇ, ਕਹਿ ਦਿੰਦੇ ਸੀ ਉੱਥੇ ਕੀ ਆ ਹੁਣ, ਉਹਦਾ ਚੱਲਿਆ ਵਾ ਕਾਰਤੂਸ ਆ।
ਹੂੰ। ਹਾਂਜੀ। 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 ਅੱਛਾ। ਠੀਕ ਹੈ ਜੀ।
ਤੇ ਉਹ ਹੁਣ ਉਹਨਾਂ ਬੰਦਿਆਂ ਨੂੰ ਦੱਸਣਾ ਜ਼ਰੂਰ ਆ ਵੀ ਹਥਿਆਰ ਰੱਖੇ ਆ, ਚਲਾਉਣੇ ਨਹੀਂ ਛੱਡੇ।
ਹੂੰ। ਠੀਕ ਹੈ ਜੀ।
ਤੇ ਜ਼ਰੂਰ ਅਗਲੀ ਵਾਰ ਆਪਾਂ ਅਗਲੀ ਵੀਡੀਓ ਸਾਰਾ ਕੁਝ ਤੁਹਾਨੂੰ ਦੱਸਾਂਗੇ।
ਹੂੰ। ਦੋਸਤੋ, ਅੱਜ ਕੱਲ੍ਹ ਨਾ ਬੰਦੇ ਕਈ ਹੁੰਦੇ ਆ ਵੀ ਮਾੜਾ ਮੋਟਾ ਪੈਸੇ ਦੇ ਜ਼ੋਰ।
ਹੁਣ ਵੀ ਬੰਦੇ ਬਾਈ ਨਵੇਂ ਆਉਂਦਾ ਤੁਹਾਡੀ ਗੱਲ ਵਿੱਚ ਆ, ਦੱਸਦੇ ਆ ਬਾਈ ਅਸੀਂ ਫਲਾਨੇ ਬੰਦੇ ਤੋਂ ਨੰਬਰ ਮੰਗਿਆ ਦਿੱਤਾ ਨਹੀਂ, ਵੀ ਉਹ ਐਂ ਕਹਿੰਦੇ ਜਾਓ ਕਹਿੰਦੇ ਆ, ਮੈਂ ਕਹਿੰਦਾ ਨਾ ਉਹ ਪਰਮਾਤਮਾ ਨੂੰ ਪਤਾ, ਕੋਈ ਕੁਛ ਕਹੀ ਜਾਵੇ, ਤੁਹਾਡੇ ਸਾਹਮਣੇ ਚੀਜ਼ ਖੜੀ ਆ।
ਹੂੰ। ਬਿਲਕੁਲ ਜੀ, ਆਹ ਦੇਖ ਲਓ ਤੁਸੀਂ।
ਤੇ ਪਰ ਪਰਮਾਤਮਾ ਸੁੱਖ ਰੱਖੇ ਅਗਲੇ ਸਾਲ ਤੇ ਆਪਾਂ ਬਾਜ਼ਾਰ ਤੁਹਾਡੇ ਵਰਗੇ ਭਰਾਵਾਂ ਨੂੰ ਵੀ ਵੰਡਣੇ, ਆਪਾਂ ਨੂੰ ਪੈਸਿਆਂ ਦਾ ਕੋਈ ਲਾਲਚ ਨਹੀਂ।
ਹੂੰ। ਠੀਕ ਹੈ ਜੀ।
ਹਾਂ
ਉਹ ਕਹਿੰਦੇ ਹੁੰਦੇ ਆ ਨਾ ਵੀ ਬੈਲੀ ਬਣਦੇ ਅੱਜ ਦੇ ਨਿਆਣੇ ਬੱਲੀਏ, ਅਸੀਂ ਬੋਲਦੇ ਨਹੀਂ ਖੁੰਡਿਆਂ ਪੁਰਾਣੇ ਬੱਲੇ।
ਹਾਂ ਸਹੀ ਗੱਲ ਆ ਬਾਈ, ਇਹ ਸਹੀ ਆ ਗੱਲ।
ਇਹ ਪੁਰਾਣੇ ਖੁੰਡ ਆ ਬਈ, ਜਿਨ੍ਹਾਂ ਨੇ ਨਸਲ ਤਿਆਰ ਕੀਤੀ ਆ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਦਿੱਤੀ ਆ ਹਨਾ ਬੱਕਰੀਆਂ ਨੂੰ। ਤੇ ਆਹ ਤੁਸੀਂ ਰਿਜ਼ਲਟ ਦੇਖ ਸਕਦੇ ਹੋ, ਚਾਰ ਬਰੀਡਰ ਰੱਖਣੇ, ਚਾਰ ਬੋਕ ਰੱਖਣੇ, ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ ਹਨਾ।
ਦੋ ਛੋਟੇ ਫਿਰਦੇ ਆ ਬਾਈ ਜਿਹੜੇ ਪਾਲੀ ਜਾਂਦੇ ਆ,
ਅੱਗੇ ਹੁਣ ਆਹ ਬੱਚੇ ਤਿਆਰ ਹੋ ਰਹੇ ਆ ਤੇ ਕਿਸੇ ਬੱਚੇ ਦੇ ਵਿੱਚ, ਕਿਸੇ ਬੱਕਰੀ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਆ। ਤੇ ਜੇ ਬਈ ਬਲੱਡ ਲਾਈਨ ਤੇ ਕੰਮ ਕਰਿਆ ਤਾਂ ਹੀ ਨਾਮ ਬਣਿਆ ਹੈਗਾ। ਲੋਕ ਸੈਦੋਕੇ ਬਲੱਡ ਲਾਈਨ ਨੂੰ ਜਾਣਦੇ ਆ। ਬਹੁਤ ਲੋਕ ਆ ਬਈ ਤੁਹਾਡੇ ਨਾਮ ਦੀ ਬਲੱਡ ਲਾਈਨ ਕਹਿ ਕੇ ਅੱਜ ਕੱਲ੍ਹ ਰੰਗਾਂ ਦੇ ਬੱਚੇ ਵੇਚੀ ਜਾਂਦੇ ਆ ਵੀ ਸ਼ੇਰਾ ਬੱਕਰਾ ਆ ਗਿਆ ਇਹ ਬਈ ਪੰਮੇ ਵਾਲੇ ਬੱਕਰੇ ਦਾ ਹਨਾ, ਇਹ ਕੰਮ ਵੀ ਬੜਾ ਚੱਲਦਾ।
ਉਹ ਤਾਂ ਬਾਈ ਚੱਲੀ ਜਾਂਦਾ, ਪਰ ਹੁਣ ਚਲਾਈ ਜਾਣ ਦੇ ਜਿਹੜਾ ਚੱਲਦਾ ਜਿਵੇਂ ਹੈ ਨਾ, ਧੂੜੀ ਟੱਟੂ ਘੜੀਸੀ ਫਿਰਦੇ ਆ।
ਹੂੰ।
ਪਰ ਜੇ ਆਪਾਂ ਨੂੰ ਕੋਈ ਪੁੱਛ ਕੇ ਲਊਗਾ ਆਪਾਂ ਜ਼ਰੂਰ ਦੱਸਾਂਗੇ ਹਾਂ ਵੀ ਫਲਾਨੇ ਥਾਂ ਆਪਣੀ ਲਾਈਨ ਹੈਗੀ ਆ।
ਦੱਸ ਦਿਓ।
ਤੇ ਪਰ ਜੇ ਕੋਈ ਆਪਾਂ ਤੋਂ ਪੁੱਛੇ ਬਿਨਾਂ ਲੈਂਦਾ ਉਹਦਾ ਆਪਣਾ ਕੋਈ ਜ਼ਿੰਮੇਵਾਰੀ ਨਹੀਂ।
ਹੂੰ।
ਤੇ ਜਿਹੜਾ ਕੋਈ ਘਰੋਂ ਲੈ ਕੇ ਜਾਊ ਉਹਦੀ ਆਪਣੀ ਦੋ ਦੰਦ ਤੱਕ ਸਾਲ ਤੱਕ ਗਾਰੰਟੀ ਹੋਊਗੀ ਵੀ ਆਪਾਂ ਪੈ ਪੈਸੇ ਵੀ ਵਾਪਸ ਕਰਾਂਗੇ ਜੇ ਬੱਕਰਾ ਬਣੇ ਨਾ, ਹੈਟ ਨਾ ਕੱਢੇ, ਵਜਨ ਨਾ ਚੱਕੇ, ਆਪਾਂ ਸਾਲ ਤੱਕ ਦੋ ਦੰਦ ਤੱਕ ਗਾਰੰਟੀ ਆਪਾਂ ਲੈ ਕੇ ਜਾਨਵਰ ਦੇਵਾਂਗੇ ਜਿਹੜਾ ਬਰੀਡਰ ਦਿੱਤਾ।
ਠੀਕ ਹੈ ਬਾਈ। ਹੂੰ। ਹੂੰ।
ਤੇ ਦਿੱਤੇ ਵੀ ਇਸੇ ਤਰ੍ਹਾਂ ਹੀ ਆ।
ਠੀਕ ਹੈ ਜੀ।
ਜਿੰਨੇ ਬੰਦਿਆਂ ਨੂੰ ਤੁਸੀਂ ਮਿਲੇ ਆ ਆਪਣੀ ਲਾਈਨ 'ਚ ਜਾਂ ਗਾਂਹ ਅਗਲਿਆਂ ਨੂੰ ਤੁਹਾਨੂੰ ਹੁਣ ਹੋਰ ਵੀ ਮਿਲਾਵਾਂਗੇ ਤੇ ਤੁਹਾਨੂੰ ਇਹੀ ਰਿਜ਼ਲਟ ਮਿਲਣਗੇ, ਚੰਗੇ ਹੀ ਮਿਲਣਗੇ।
ਹੂੰ। ਹਾਂਜੀ। ਇੱਕ ਗੱਲ ਬਈ ਹੋਰ, ਜਿਵੇਂ ਬੱਕਰੀਆਂ ਵਾਲਾ ਬੰਦਾ ਜਾਂ ਕੋਈ ਵੀ ਕਿਸੇ ਜਾਨਵਰ ਬਰੀਡ ਤੇ ਕੰਮ ਕਰਦਾ ਹਨਾ, ਬਾਹਰ ਬੰਦੇ ਦਾ ਬਹੁਤ ਨਾਮ ਹੁੰਦਾ ਹਨਾ, ਬੰਦਾ ਬਾਹਰ ਜਾਨਵਰ ਦਿੰਦਾ, ਪਰ ਪਿੰਡ ਦੇ ਵਿੱਚ ਉਹਨਾਂ ਨਹੀਂ ਹੁੰਦਾ ਹਨਾ।
ਹਾਂਜੀ
ਕਈ ਬੰਦਿਆਂ ਦੇ ਇਹ ਆ ਵੀ ਪਿੰਡ 'ਚ ਜਾਂ ਆਸੇ-ਪਾਸੇ ਜਾਨਵਰ ਨਹੀਂ ਦਿੰਦੇ।
ਹਾਂ ਹਾਂਜੀ।
ਤੇ ਪਿੰਡ 'ਚ ਵੀ ਤੁਹਾਡੇ ਬੱਕਰੀਆਂ ਦਾ ਸ਼ੌਂਕ ਹੈਗਾ, ਤੁਸੀਂ ਦਿੱਤੇ ਆ ਜਾਨਵਰ?
ਪਿੰਡ 'ਚ ਪਹਿਲਾ ਨੰਬਰ ਤੇ ਇਹ ਜੀ, ਮੈਂ ਆਪਦੇ ਪਿੰਡ ਦਾ ਸੈਦੋਕੇ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ।
ਹਾਂਜੀ।
ਮੈਂ ਦੋਨੇ ਮਾਲ ਇੱਕ ਸੌ ਚਾਲੀ ਭੇਡਾਂ, ਸੱਤਰ ਅੱਸੀ ਬੱਕਰੀਆਂ ਬਾਹਰ ਚਰਦੀਆਂ ਮੇਰੀਆਂ, ਤੇ ਭੇਡਾਂ ਮੈਂ ਪੰਦਰਾਂ ਸੋਲਾਂ 'ਚ ਵੇਚੀਆਂ, ਬਾਪ ਦੀ ਮੌਤ ਹੋਣ ਤੋਂ ਬਾਅਦ ਦਸ 'ਚ ਮੌਤ ਹੋ ਗਈ ਸੀ।
ਠੀਕ ਹੈ। ਹਾਂਜੀ। ਹਾਂਜੀ।
ਤੇ ਪਹਿਲਾਂ ਬਾਪ ਨੇ ਭੇਡਾਂ 'ਚ ਮੁਖਤਿਆਰ ਸਿੰਘ ਨਾਂ ਸੀ, ਭੇਡਾਂ ਨੇ ਬਿੱਲੂ ਭੇਡਾਂ ਵਾਲਾ ਬਣਾਇਆ।
ਠੀਕ ਹੈ ਜੀ।
ਤੇ ਹੁਣ ਇਸ ਟਾਈਮ ਮੈਨੂੰ ਮੇਰਾ ਨਾਂ ਪਰਮਜੀਤ ਸਿੰਘ ਸੀ ਤੇ ਬੱਕਰੀਆਂ ਨੇ ਪੰਮਾ ਬੱਕਰੀਆਂ ਵਾਲਾ ਬਣਾਇਆ, ਪਰ ਇਹ ਪਿੰਡ ਦੇ ਸਹਿਯੋਗ ਨਹੀਂ ਬਣਿਆ।
ਹਾਂਜੀ। ਠੀਕ ਹੈ ਜੀ।
ਘਰੇ ਏਡੀ ਪਹੁੰਚ ਉਸ ਟਾਈਮ ਤੇ ਹੈ ਨਹੀਂ ਸੀ ਜਿਹੜੇ ਮੈਂ ਇੰਨੇ ਬੱਕਰੇ ਘਰੇ ਪਾਲ ਲੈਂਦਾ ਜਾਂ ਇੰਨਾ ਮਾਲ ਘਰੇ ਪਾਲ ਲੈਂਦਾ। ਇਹ ਮੇਰੇ ਪਿੰਡ ਨੇ ਬਹੁਤ ਸਾਥ ਦਿੱਤਾ ਮੈਨੂੰ, ਕਿਸੇ ਨੇ ਅੱਜ ਤਾਈਂ ਹਾਕ ਨਹੀਂ ਮਾਰੀ।
ਹੂੰ। ਠੀਕ ਹੈ ਬਾਈ।
ਹਾਂਜੀ
ਕਿਉਂਕਿ ਬਈ ਜਿਹੜੇ ਜਾਨਵਰ ਇੰਨੇ ਹੁੰਦੇ ਆ, ਉਹ ਚਰਾਈ ਤੇ ਵੀ ਜਾਂਦੇ ਆ ਹਨਾ, ਬਾਈ ਹੋਰੀ ਆਪ ਚਰਾਈ ਤੇ ਜਾਂਦੇ ਆ। ਬਾਈ ਜਿਵੇਂ ਅੱਜ ਕੱਲ੍ਹ ਬਹੁਤ ਬੰਦੇ ਫਾਰਮ ਕਰ ਲੈਂਦੇ ਆ, ਬੰਦੇ ਰੱਖ ਲੈਂਦੇ ਆ ਹਨਾ, ਤੇ ਤੁਸੀਂ ਇਹ ਨਹੀਂ ਕਦੇ ਸੋਚਿਆ ਵੀ ਆਪਾਂ ਬੈਠ ਜਾਈਏ ਯਾਰ ਤੇ ਬੰਦੇ ਚਰਾਈ ਕਰਾਈ ਜਾਂਦੇ ਆ?
ਬਾਈ, ਗੱਲ ਐ ਬੰਦੇ ਬਹੁਤ ਚੰਗੇ ਆ ਮੇਰੇ ਕੋਲ ਦੋਨੇ ਮੁੰਡੇ, ਕੋਈ ਇਹੋ ਜਿਹੀ ਗੱਲ ਨਹੀਂ, ਤੇ ਪਰ ਮੈਨੂੰ ਸਬਰ ਨਹੀਂ ਆਉਂਦਾ ਇਹਨਾਂ ਤੋਂ ਬਿਨਾਂ।
ਹੂੰ। ਹੂੰ।
ਮੈਂ ਹੋਰ ਕੰਮ ਨਾ ਤਾਂ ਕਰ ਸਕਦਾ ਤੇ ਨਾ ਹੀ ਮੈਂ ਕਰਾਂ ਜਿੰਨਾ ਚਿਰ ਮਤਲਬ ਗੋਡੇ ਚੱਲਦੇ ਆ।
ਠੀਕ ਹੈ ਬਾਈ।
ਤੇ ਜੇ ਸਰੀਰ ਜਵਾਬ ਵੀ ਦਿੰਦਾ ਸਿਆ, ਘਰੇ ਦਸ ਰੱਖਾਂ ਪੰਜ ਰੱਖਾਂ ਤੇ ਰੱਖੂੰਗਾ। ਹਾਂ, ਤੇ ਮੁੰਡੇ ਮੇਰੇ ਨਾਲ ਚੰਗੇ ਆ ਪਾਲੀ, ਕੋਈ ਐ ਨਹੀਂ ਗੱਲ ਕੋਈ, ਉਹਨਾਂ ਦੀਆਂ ਵੀ ਬੱਕਰੀਆਂ ਇਹ ਦੀ ਗੱਲ ਆਪਣੇ ਪੈਸਿਆਂ ਦੇ ਰੱਖੇ ਵੇ, ਥੋੜ੍ਹੇ ਥੋੜ੍ਹੇ ਪਸ਼ੂ ਆ ਉਹਨਾਂ ਦੇ ਨਾਲ ਮੇਰੇ ਚੌਦਾਂ ਪੰਦਰਾਂ ਸਾਲ ਤੋਂ ਫਿਰਦੇ ਆ ਤੇ ਵਧੀਆ ਇੱਜ਼ਤ ਮਾਣ ਕਰਦੇ ਆ, ਆਪਾਂ ਉਹਨਾਂ ਦਾ ਕਰਦੇ ਆ।
ਰੱਖਾਂਗੇ ਜ਼ਰੂਰ। ਹਾਂਜੀ। ਠੀਕ ਹੈ ਜੀ।
ਤੇ ਪਿੰਡ ਵਾਲੀ ਗੱਲ ਜਿਹੜੀ ਤੁਸੀਂ ਕਰੀ ਆ, ਪਿੰਡ ਦਾ ਤਾਂ ਮੈਂ ਦੁਬਾਰਾ ਵੀ ਧੰਨਵਾਦ ਕਰਨਾ ਚਾਹੁੰਦਾ। ਮੈਨੂੰ ਅੱਜ ਤਾਈਂ ਪੰਤਾਲੀਆਂ ਸਾਲਾਂ 'ਚ, ਉਦੋਂ ਪਹਿਲਾਂ ਮੇਰੇ ਬਾਪ ਨੂੰ ਕਿਸੇ ਨੇ ਆਏ ਨਹੀਂ ਵੀ ਹਾਕ ਮਾਰਤੀ ਹੋਵੇ ਇੱਧਰ ਨੂੰ ਲੈ ਜਾਓ, ਇੱਧਰ ਕਿੱਧਰ ਮੂੰਹ ਚੱਕਿਆ, ਤੇ ਜਾਂ ਪੰਤਾਲੀਆਂ ਸਾਲਾਂ 'ਚ ਮੈਨੂੰ ਮਾਰੀ ਹੋਵੇ।
ਹੂੰ। ਹਾਂਜੀ।
ਜਿਹੜੀ saidoke Bloodline ਮੈਂ ਤਿਆਰ ਕਰੀ ਨਾ, ਇਹ ਪਿੰਡ ਦੇ ਸਹਿਯੋਗ ਨਾਲ ਤਿਆਰ ਕਰੀ ਆ।
ਪਿੰਡ ਦੇ ਸਹਿਯੋਗ ਨਾਲ ਕਰੀ ਆ।
ਹਾਂ, ਹਟ
ਬਾਕੀ ਨਾਮ ਵੀ ਤੁਸੀਂ ਪਿੰਡ ਦਾ ਚਲਾਇਆ ਹਨਾ।
ਪਿੰਡ ਦਾ ਚਲਾਇਆ ਪੰਤਾਲੀਆਂ ਸਾਲਾਂ 'ਚ saidoke Bloodline, ਹੁਣ ਪੰਤਾਲੀਆਂ ਸਾਲਾਂ ਬਾਅਦ ਕਹਾਉਣ ਲੱਗਿਆ ਮੈਂ।
ਹੂੰ।
ਬਹੁਤ ਮਿਹਨਤ ਕਰੀ ਆ, ਬੜੀਆਂ ਤੱਤੀਆਂ ਠੰਡੀਆਂ ਹਵਾਵਾਂ ਵਗੀਆਂ ਮੇਰੇ ਤੇ, ਪਸ਼ੂਆਂ ਤੇ ਵੀ ਵਗੀਆਂ, ਉਤਰਾਅ ਚੜ੍ਹਾਅ ਬੜੇ ਦੇਖੇ, ਪਰ ਪਰਮਾਤਮਾ ਨੇ ਹੌਸਲਾ ਨਹੀਂ ਡਿੱਗਣ ਦਿੱਤਾ ਮੇਰਾ।
ਹੂੰ। ਹਾਂਜੀ। ਠੀਕ ਆ ਬਾਈ।
ਬਾਕੀ ਪਰਿਵਾਰ ਵਧੀਆ ਸੀ, ਮਗਰ ਕਰਮ ਵਾਲਿਆਂ ਨੇ ਉਹਨਾਂ ਨੇ ਸਾਥ ਦਿੱਤਾ, ਮਗਰ ਨੂੰਹਾਂ ਆਈਆਂ ਉਹਨਾਂ ਨੇ ਵੀ ਬਹੁਤ ਸਾਥ ਦਿੱਤਾ।
ਹੂੰ। ਹੂੰ।
ਜਾਣੀ ਐ ਨਹੀਂ ਵੀ ਮਾਲ ਚੋਂ ਨਕਸ਼ਨ ਮੰਨੀ ਜਾਂਦੀਆਂ, ਮੱਥੇ ਵੱਟ ਨਹੀਂ ਪਾਇਆ।
ਮੱਥੇ ਵੱਟ ਨਹੀਂ ਪਾਇਆ ਕਦੇ।
ਹੱਥ ਨੂੰ ਸਵੇਰ ਨਾਲ ਸੰਭਾਈ ਕਰਦੀਆਂ, ਹੁਣ ਬੱਚੇ ਦਾ ਬਾਹਰ ਆਪਦੇ ਕੰਮਾਂ ਤੇ ਡਿਊਟੀਆਂ ਤੇ ਆ, ਤੇ ਨਾਲ ਸਾਂਭ ਸੰਭਾਲ ਕਰਾਉਂਦੀਆਂ, ਕੋਈ ਚੱਕਰ ਨਹੀਂ।
ਹਾਂਜੀ। ਬਾਈ ਹੋਰੀ ਦੋਸਤੋ ਉਹ ਬੰਦੇ ਨੇ ਜਿਨ੍ਹਾਂ ਨੇ ਬੱਕਰੀਆਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦਾ ਨਾਮ ਅਜੇ ਤੱਕ ਕਾਇਮ ਰੱਖਿਆ ਹੈਗਾ। ਬਾਈ ਜਿਵੇਂ ਤੁਹਾਡੇ ਨਾਮ ਤੇ saidoke Bloodline ਚੱਲਦੀ ਹੈ ਹਨਾ, ਬੱਕਰੀਆਂ ਦੇ ਵਿੱਚ ਬੜਾ ਵੱਡਾ ਨਾਮ ਆ, ਬਹੁਤ ਤੁਸੀਂ ਨਾਮ ਕਮਾਇਆ ਹੈਗਾ ਤੇ ਹੁਣ ਸੰਤੁਸ਼ਟੀ ਵੀ ਹੋਊਗੀ ਹਨਾ, ਲੋਕ ਨਾਮ ਲੈਂਦੇ ਆ।
ਹਾਂ ਬਾਈ, ਪੂਰੀ ਸਬਰ ਆ ਪ੍ਰਮਾਤਮਾ ਨੇ ਦਿੱਤਾ, ਸੰਤੁਸ਼ਟੀ ਆ। ਪਹਿਲਾਂ ਸਾਥੋਂ ਪੁਰਾਣੇ ਸੀ ਚੌਧਰੀ ਬਚਿੱਤਰ ਸਿੰਘ, ਉਹਨਾਂ ਦੇ ਨਾਲ ਸਾਡਾ ਬਜ਼ੁਰਗ ਮੁਖਤਿਆਰ ਸਿੰਘ ਬਿੱਲੂ ਭੇਡਾਂ ਵਾਲਾ, ਨਾਲ ਨਾਲ ਉਹਨਾਂ ਦੇ ਬਹੁਤ ਕੁਛ ਉਹਨਾਂ ਤੋਂ ਸਿੱਖਣ ਨੂੰ ਮਿਲਿਆ, ਉਹ ਪੁਰਾਣੇ ਸੀ ਬੰਦੇ।
ਹੂੰ। ਹਾਂਜੀ। ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਜੁੜ ਗਿਆ ਦਸਵੀਂ ਪਾਸ ਕਰਕੇ, ਤੇ ਮੈਨੂੰ ਵੀ ਇਹਨਾਂ ਦੋਨਾਂ ਬੰਦਿਆਂ ਤੋਂ ਪੂਰੀ ਜਾਣਕਾਰੀ ਮਿਲੀ।
ਹੂੰ।
ਐ ਨਹੀਂ ਗੱਲ, ਜਦੋਂ ਇਹਨਾਂ ਨੇ ਇਕੱਠੇ ਹੋਣਾ, ਬਹਿਣਾ, ਗੱਲਾਂ ਬਾਤਾਂ ਇਹਨਾਂ ਨੇ ਕਰਨੀਆਂ, ਮਾਲ ਪਸ਼ੂ ਦੀਆਂ ਗੱਲਾਂ ਬਾਤਾਂ, ਹੱਥ ਨੇ ਪੈਗ ਸ਼ੈਗ ਲਾਉਣਾ ਇਕੱਠਿਆਂ ਨੇ, ਗੱਲਾਂ ਭੇਡਾਂ ਬੱਕਰੀਆਂ ਦੀਆਂ।
ਹਾਂਜੀ। ਹਾਂਜੀ।
ਮੈਂ ਇਹਨਾਂ ਦੇ ਕੋਲੇ ਵਿੱਚ ਜੇ ਵੜ ਕੇ ਬਹਿ ਜਾਣਾ, ਬਸ ਸੁਣੀ ਜਾਣੀਆਂ, ਕੰਠ ਰੱਖਣਾ ਕੰਮ, ਦਿਮਾਗ 'ਚ ਪਾਉਣੀਆਂ ਗੱਲਾਂ ਜਿਹੜੀਆਂ ਕੰਮ ਦੀਆਂ ਹੁੰਦੀਆਂ ਸੀ, ਸਿੱਖਣੀਆਂ।
ਅੱਛਾ ਜੀ। ਠੀਕ। ਹਾਂਜੀ।
ਜਾਣੀ ਪੰਤਾਲੀ ਸਾਲ 'ਚ ਬਸ ਆਹੀ ਕੁਛ saidoke Bloodline ਹੁਣ ਕਹਾਇਆ।
ਹੁਣ ਕਹਾਇਆ।
ਬਹੁਤ ਜ਼ੋਰ ਲੱਗਿਆ, ਬੜੀਆਂ ਤੱਤੀਆਂ ਠੰਡੀਆਂ ਹਵਾਵਾਂ ਵਗੀਆਂ।
ਕਿੰਨੇ ਸਾਲਾਂ ਦੇ ਬਾਈ ਲੱਗ ਗਏ ਸੀ ਮਾਲ ਚਾਰਨ ਤੁਸੀਂ?
ਮੈਂ ਬਾਈ ਦਸਵੀਂ ਪਾਸ ਕਰਕੇ ਹੀ ਲੱਗ ਗਿਆ ਸੀ।
ਠੀਕ ਹੈ ਜੀ।
ਉਹ ਘਰ 'ਚ ਥੋੜ੍ਹਾ ਜਿਹਾ ਮੱਧ ਵਰਗੀ ਪਰਿਵਾਰ ਸੀ, ਹੈ ਨਹੀਂ ਸੀ ਇੰਨੀ ਪਹੁੰਚ ਵੀ ਕਿਤੇ ਰਿਸ਼ਵਤ ਦੇ ਕੇ ਨੌਕਰੀ ਤੇ ਲੱਗ ਜਾਈਏ, ਇੰਨੀ ਪਹੁੰਚ ਹੈ ਨਹੀਂ ਸੀ।
ਹਾਂਜੀ,
ਬਾਕੀ ਬਾਪ ਨੂੰ ਵੀ ਇਹੀ ਸੀ ਵੀ ਇੱਧਰਲਾ ਕਿੱਤਾ ਹੀ ਚੁਣ ਲੈਣ ਤਾਂ ਵਧੀਆ ਗੱਲ ਆ।
ਵਧੀਆ। ਹਾਂ, ਘਰੇ ਜਾਨਵਰ ਸੀਗੇ ਹਨਾ।
ਹਾਂ, ਦੋਨੇ ਭਰਾਵਾਂ ਨੇ ਚੱਲ ਉਹ ਭੇਡਾਂ ਤੇ ਲੱਗ ਗਿਆ ਸੱਤਵੀਂ ਪਾਸ ਕਰਕੇ, ਮੈਂ ਬੱਕਰੀਆਂ ਤੇ ਲੱਗ ਗਿਆ।
ਅੱਛਾ ਜੀ।
ਤੇ ਉਹਨੇ ਦੋ ਤਿੰਨ ਸਾਲ ਭੇਡਾਂ ਚਾਰੀਆਂ ਤੇ ਚੱਲ ਉਹ ਦੁਬਈ ਉੱਠ ਗਿਆ, ਬਾਰਾਂ ਸਾਲ ਦੁਬਈ ਚਲਾਏ ਉਹਨੇ।
ਹਾਂਜੀ।
ਚਲ ਉਦੋਂ ਬਾਅਦ ਬੱਚਿਆਂ ਬੁੱਚਿਆਂ ਦੀ ਸੈਟਿੰਗ ਹੁੰਦੀ ਗਈ ਨੌਕਰੀਆਂ ਦੀ, ਚਲ ਉਹ ਵੀ ਆ ਗਿਆ।
ਹੂੰ,
ਚਲੋ ਹੁਣ ਘਰੇ ਖੇਤੀਬਾੜੀ ਕਰੀ ਜਾਂਦਾ, ਨਾਲ ਪਸ਼ੂ ਸਾਂਭੀ ਜਾਂਦਾ, ਤੇ ਮੈਂ ਆਪਦਾ ਬਾਹਰ ਦਾ ਕਰੀ ਜਾਂਦਾ।
ਠੀਕ ਹੈ ਜੀ। ਤੁਸੀਂ ਚਰਾਈ ਤੇ ਜਾਨਵਰ ਲੈ ਜਾਂਦੇ।
ਹਾਂ, ਮੈਂ ਚਰਾਈ ਤੇ ਬਾਈ।
ਜਿਹੜੀ ਤੁਹਾਡੀ ਕਾਮਯਾਬੀ ਹੈ ਬਾਈ, ਬਲੱਡ ਲਾਈਨ ਤਿਆਰ ਹੋਈ ਆ, ਜਾਨਵਰ ਤੁਹਾਡੇ ਵਧੀਆ ਹੈਗੇ ਆ ਹਨਾ, ਨਾਮ ਵੀ ਚੱਲਦਾ, ਕਮਾਈ ਵੀ ਦਿੰਦੇ ਆ ਜਾਨਵਰ, ਇਸ ਕਾਮਯਾਬੀ ਪਿੱਛੇ ਤੁਸੀਂ ਕੀ ਕਾਰਨ ਮੰਨਦੇ ਹੋ?
ਹਾਂਜੀ,
ਜੇ ਮੇਨ ਆਪਾਂ ਮੰਨੀਏ ਤਾਂ ਕੀ ਕਾਰਨ ਹੈਗਾ ਤੁਹਾਡੀ ਕਾਮਯਾਬੀ ਪਿੱਛੇ?
ਕਾਮਯਾਬੀ ਦਾ ਗੱਲ ਆਇਆ ਬਾਈ, ਪਹਿਲਾਂ ਤੋਂ ਨਾ ਵਧੀਆ ਬੰਦੇ ਸੀ ਜਿਹੜੇ ਪੁਰਾਣੇ, ਆਪਣੇ ਭੇਡਾਂ ਬੱਕਰੀਆਂ ਪੁਰਾਣੇ ਬੰਦੇ ਸੀ, ਜਿਨ੍ਹਾਂ ਦਾ ਮਤਲਬ ਅੱਜ ਵੀ ਪੁਰਾਣਾ ਉਹਨਾਂ ਦਾ ਨਾਂ ਚੱਲਦਾ।
ਹੂੰ। ਹਾਂਜੀ
ਉਹਨਾਂ ਬੰਦਿਆਂ ਨਾਲ ਆਪਣਾ ਬਹੁਤ ਪ੍ਰੇਮ ਸੀ, ਉਹਨਾਂ ਨਾਲ ਜੋੜ ਮੇਲਾ ਰੱਖਿਆ, ਠੀਕ ਹੈ ਨਾ ਗੱਲ। ਤੇ ਬਾਕੀ ਗੱਲ ਇਹ ਆ, ਉਸ ਤੋਂ ਬਾਅਦ ਪਰਿਵਾਰ ਦਾ ਸਾਥ ਬਹੁਤ ਸੀ, ਪਰਿਵਾਰ ਦੇ ਸਾਥ ਨਾਲ ਪਿੰਡ ਦਾ ਸਹਿਯੋਗ ਬਹੁਤ ਸੀ, ਬਹੁਤ ਜ਼ਿਆਦਾ ਸਹਿਯੋਗ ਸੀ।
ਹਾਂਜੀ। ਠੀਕ ਹੈ ਬਾਈ।
ਸਾਡੇ ਪੁਰਾਣੇ ਬੰਦੇ ਮਾਲ ਬਹੁਤ ਰੱਖਦੇ ਸੀ, ਚੱਲ ਮਗਰੋਂ ਵੇਚ ਬੂਚ ਗਏ ਤੇ ਉਹਨਾਂ ਨੇ ਵੀ ਮੇਰੇ ਕੋਲੇ ਆ ਕੇ ਬਹਿ ਜਾਣਾ, ਮਾਲ ਕੋਲੇ ਆ ਕੇ ਦੋ ਦੋ ਘੰਟੇ ਬੈਠੇ ਰਹਿਣਾ ਤੇ ਗੱਲਾਂ ਉਹਨਾਂ ਤੋਂ ਵੀ ਸਿੱਖਣ ਨੂੰ ਮਿਲਣੀਆਂ, ਜਾਣੀ ਉਹਨਾਂ ਦੀਆਂ ਗੱਲਾਂ ਤੇ ਅਸਰ ਕਰਿਆ ਬਾਈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਬਾਈ।
ਹਾਂ, ਅਸਰ ਕਰਿਆ।
ਤੇ ਅਸਰ ਦਾ ਤੁਸੀਂ ਦੇਖ ਲਓ ਦੋਸਤੋ, ਅਸਰ ਕੀ ਹੋਇਆ ਹਨਾ, ਆਹ ਜਾਨਵਰ ਤਿਆਰ ਆ। ਬਾਕੀ ਜਿਹੜੀਆਂ ਬੱਕਰੀਆਂ ਹੈਗੀਆਂ ਇਹਨਾਂ ਦੀਆਂ, ਉਹ ਚਰਾਈ ਤੇ ਹੈਗੀਆਂ। ਤੁਸੀਂ ਵੀਡੀਓ ਦੇਖ ਸਕਦੇ ਹੋ ਆਪਣੇ ਚੈਨਲ ਤੇ, ਇਹਨਾਂ ਦੀ ਪ੍ਰੋਪਰ ਇੰਟਰਵਿਊ ਹੈ ਜਿਹੜੀ ਹਨਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੇ ਬਰੀਡਰ ਦਿਖਾ ਰਹੇ ਹਾਂ ਹਨਾ, ਅਲੱਗ ਤੋਂ ਬਰੀਡਰ ਦਿਖਾ ਰਹੇ ਹਾਂ, ਕਿਉਂਕਿ ਬੱਕਰੇ ਇਹ ਘਰੇ ਰੱਖਦੇ ਨੇ।
ਹੜੇ
ਬੱਕਰੇ ਬਾਈ ਫਿਰ ਚਰਾਨ ਤੇ ਨਹੀਂ ਤੁਸੀਂ ਲੈ ਕੇ ਆਉਂਦੇ?
ਨਹੀਂ, ਬੱਕਰੇ ਨਹੀਂ ਕੋਈ ਚਰਾਨ ਤੇ ਕੱਢਦੇ ਬਾਈ, ਚਰਾਨ ਤੇ ਨਹੀਂ ਕੱਢਦੇ, ਘਰੇ ਪਲਦੇ ਆ।
ਠੀਕ ਹੈ ਜੀ।
ਹਾਂ, ਹੁਣ ਜਿਵੇਂ ਬੱਕਰੀਆਂ ਲਵਾਉਣੀਆਂ, ਹੁਣ ਆਹ ਬੱਕਰਾ ਦੋ ਕੁ ਦਿਨ ਛੱਡਿਆ ਸੀ, ਅੱਧਾ ਹੋ ਗਿਆ।
ਹਾਂਜੀ। ਅੱਛਾ ਜੀ।
ਹਾਂ, ਹੁਣ ਇਹਨੂੰ ਰੋਕਦੇ ਆਂ, ਘਰੇ ਬੱਕਰੀਆਂ ਬੋਲ ਪਈਆਂ, ਜਿਵੇਂ ਜਿਵੇਂ ਕਰਾਉਣੀਆਂ ਅੱਡੋ ਅੱਡੀ ਕ੍ਰੋਸ ਕਰਾ ਲਾਂਗੇ।
ਠੀਕ ਹੈ ਜੀ।
ਹਾਂ ਬਾਈ।
ਸਭ ਤੋਂ ਮੇਨ ਗੱਲ ਬਈ, ਜਿਵੇਂ ਵੀਡੀਓ ਦੇਖ ਕੇ ਲੋਕ ਪੁੱਛਣਗੇ ਵੀ ਬੱਕਰੀ ਕਿਸੇ ਨੇ ਕ੍ਰੋਸ ਕਰਾਉਣੀ ਆ ਜਾਂ ਕਿਸੇ ਨੇ ਬੱਚਾ ਲੈਣਾ ਹਨਾ, ਉਹਦਾ ਪ੍ਰੋਸੀਜਰ ਦੱਸਿਓ ਵੀ ਤੁਸੀਂ ਬੱਚਾ ਦਿੰਦੇ।
ਹੂੰ ਹਾਂ ਬਾਈ, ਪ੍ਰੋਸੀਜਰ ਉਹਦਾ ਐਂ ਆ ਬਾਈ, ਬੱਚੇ ਦਾ ਹੁਣ ਸਮਝ ਲਓ ਵੀ ਹੁਣ ਜਿਹੜੇ ਪਹਿਲਾਂ ਬੈਗੇ ਠੀਕ ਆ, ਹੁਣ ਸਾਲ ਕੁ ਹੁਣ ਉਹ ਰੁਕਣਾ ਪਊਗਾ।
ਠੀਕ ਹੈ ਜੀ।
ਜਿਹੜਾ ਕ੍ਰੋਸ ਵਾਲਾ ਉਹ ਬਾਈ ਆਪਾਂ ਕਿਸੇ ਤੋਂ ਪਹਿਲਾਂ ਵੀ ਫੀਸ ਨਹੀਂ ਲਈ ਤੇ ਹੁਣ ਵੀ ਨਹੀਂ ਲੈਂਦੇ।
ਹਾਂਜੀ।
ਪਰ ਇੱਕ ਤਾਂ ਬੱਕਰੀ ਚੰਗੀ ਹੋਵੇ, ਇੱਕ ਇੱਕ ਬੰਦੇ ਦੀ ਇੱਕ ਬੱਕਰੀ ਕ੍ਰੋਸ ਕਰਾ ਸਕਦੇ ਆ, ਦੂਜੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਕਰਾ ਸਕਦੇ ਆ। ਹੁਣ ਇੱਕ ਕਰਾਤੀ, ਅਗਲਾ ਦੋ ਹੋਰ ਘੜੀਸੀ ਆਉਂਦਾ ਮਗਰੋਂ, ਮੇਰੇ ਨਾਲ ਇਹ ਹੋ ਗਈ ਬਾਈ, ਠੀਕ ਹੈ ਨਾ।
ਹੂੰ।
ਤੇ ਹਾਂ, ਇੱਕ ਬੱਕਰੀ ਜਿਹੜਾ ਮਰਜ਼ੀ ਬੰਦਾ ਲੈ ਕੇ ਆ ਜੇ ਚੰਗੀ, ਜਿਹੜੇ ਤੋਂ ਕਹੂ ਉਸੇ ਤੋਂ ਕ੍ਰੋਸ ਕਰਾ ਕੇ ਮੋੜ ਦਿਆਂਗੇ।
ਬੱਕਰੀ ਹੋਵੇ ਚੰਗੀ, ਬੱਕਰੇ ਦੇ ਹਾਣ ਦੀ ਹੋਵੇ ਵਧੀਆ।
ਬੱਕ ਬੱਕਰੇ ਦੇ ਹਾਣ ਦੀ ਹੋਵੇ। ਹੁਣ ਕਈ ਵਾਰੀ ਹੁਣ ਆਹ ਬੱਕਰਾ ਜੇ ਛੱਡਿਆ ਨਹੀਂ ਕਾਲਾ, ਹੁਣ ਬੰਦੇ ਆਉਂਦੇ ਆ ਨਿੱਕੀਆਂ ਨਿੱਕੀਆਂ ਘੜੀਸ ਲਾਉਂਦੇ ਆ, ਬਾਈ ਕਾਲਾ ਛੱਡ ਦੇ, ਫਿਰ ਅਗਲੇ ਨੂੰ ਜਵਾਬ ਦੇਣਾ ਪੈਂਦਾ ਵੀ ਇਹ ਛੱਡਿਆ ਨਹੀਂ ਅਜੇ, ਤੂੰ ਇੱਕ ਬੱਕਰੀ ਕ੍ਰੋਸ ਕਰਾਈ, ਇੱਕ ਬੱਚਾ ਲਿਆ, ਇਹ ਤੋਂ ਆਪਦੀਆਂ ਕ੍ਰੋਸ ਕਰਾਵਾਂਗੇ, ਫਿਰ ਇਹਦਾ ਰਿਜ਼ਲਟ ਦੇਖਾਂਗੇ, ਫਿਰ ਛੱਡਾਂਗੇ।
ਹੂੰ। ਹਾਂਜੀ।
ਹੁਣ ਜੇ ਮਾੜੀ ਬੱਕਰੀ ਦੇ ਬੱਚਾ ਛੱਡਦੇ ਆ, ਪਹਿਲੀ ਵਾਰ ਛੱਡਦੇ ਆ ਬਾਈ, ਬੱਚਾ ਬੱਕਰੀ ਨੇ ਮਾੜਾ ਆਪਦੇ ਤੇ ਦੇਤਾ, ਬੱਕਰੀ ਦੀ ਖੇਹ ਹੋ ਜੂਗੀ।
ਠੀਕ ਹੈ ਜੀ। ਹਾਂਜੀ।
ਮੈਂ ਇਹਦੇ ਤਾਂ ਆਪਦਾ ਰਿਜ਼ਲਟ, ਆਪਦੀਆਂ ਬੱਕਰੀਆਂ ਦਾ ਰਿਜ਼ਲਟ ਲੈ ਕੇ ਉਦੋਂ ਬਾਅਦ ਕੋਈ ਬੰਦਾ ਕ੍ਰੋਸ ਕਰਾਵੇ, ਪਰ ਇੱਕ ਬੱਕਰੀ ਕ੍ਰੋਸ ਕਰਾ ਸਕਦਾ, ਦੂਜੀ ਨਹੀਂ, ਫੀਸ ਕੋਈ ਨਹੀਂ ਬਾਈ।
ਠੀਕ ਹੈ ਜੀ।
ਠੀਕ।
ਹੁਣ ਵਿੱਚ ਭਰਾ ਕਹਿੰਦੇ ਆ ਫਲਾਨਾ ਇੰਨੀ ਫੀਸ ਲੈਂਦਾ, ਇੰਨੀ ਲੈਂਦਾ। ਬਾਈ ਫੀਸ ਲੈਣੀ ਜਾਇਜ਼ ਆ, ਹੱਕ ਬਣਦਾ, ਖਰਚਾ ਬਹੁਤ ਹੁੰਦਾ।
ਹੂੰ। ਹਾਂਜੀ। ਹੂੰ।
ਹੁਣ ਜੇ ਜਾਣਗੇ ਮੇਰਾ ਦਸ ਪੰਦਰਾਂ ਹਜ਼ਾਰ ਰੁਪਏ ਇਹਨਾਂ ਦੇ ਮਹੀਨੇ ਦਾ ਖਰਚਾ ਦਾਣੇ ਦਾਣੇ ਦਾ, ਠੀਕ ਆ।
ਹਾਂਜੀ।
ਲੈਣੀ ਚਾਹੀਦੀ ਆ ਫੀਸ, ਇਹ ਨਾ ਕੋਈ ਇਤਰਾਜ਼ ਕਰੇ ਵੀ ਇਹ ਨਹੀਂ ਲੈਂਦਾ ਤੇ ਫਲਾਨਾ ਲੈਂਦਾ। ਫੀਸ ਲਓ ਜਾਇਜ਼ ਆਪਦੇ ਜਾਨਵਰ ਦੇ ਹਿਸਾਬ ਨਾਲ ਤੇ ਲਓ ਜ਼ਰੂਰ, ਇਹ ਨਹੀਂ ਗੱਲ ਕੋਈ।
ਹਾਂਜੀ। ਠੀਕ ਹੈ ਜੀ।
ਹੁਣ ਮੈਂ ਫੀਸ ਨਹੀਂ ਲੈਂਦਾ, ਕਈ ਵਾਰੀ ਸਾਡੇ ਦੋ ਦੋ ਤਿੰਨ ਤਿੰਨ ਬੱਕਰੀਆਂ ਦੇ ਇਸ ਕੋਈ ਘੜੀਸੀ ਆਉਂਦੇ ਆ, ਫਿਰ ਉਹ ਮੋੜਨੇ ਪੈਂਦੇ ਆ ਘਰੋਂ, ਉਹਨਾਂ ਨੂੰ ਦੁੱਖ ਲੱਗਦਾ।
ਅੱਛਾ।
ਤੇ ਪਰ ਫੀਸ ਰੱਖਣੀ ਜ਼ਰੂਰੀ ਆ।
ਹੂੰ।
ਮੇਰੀ ਆਉ ਨਹੀਂ ਰੱਖੀ, ਮੈਂ ਪਹਿਲਾਂ ਤੋਂ ਫੀਸ ਨਹੀਂ ਲਈ।
ਪਹਿਲਾਂ ਤੁਹਾਡਾ ਉਵੇਂ ਦਾ।
ਮੇਰੇ ਪਿੰਡ 'ਚ ਬੱਕਰੀਆਂ ਘਰ ਘਰ, ਕਿਸੇ ਕੋਲੇ ਇੱਕ ਆ, ਕਿਸੇ ਕੋਲੇ ਦੋ ਆ। ਪਿੰਡ ਦਾ ਸਹਿਯੋਗ ਬਹੁਤ ਰਿਹਾ, ਮੈਂ ਬਾਹਰ ਚਾਰਦਾ ਕਰਕੇ ਮੈਂ ਫੀਸ ਲੈ ਨਹੀਂ ਸਕਦਾ, ਮੇਰੀ ਮਜਬੂਰੀ ਆ।
ਹਾਂਜੀ।
ਹੁਣ ਕਈ ਬੰਦੇ ਕਹਿੰਦੇ ਉਹ ਕਾਹਤੋਂ ਨਹੀਂ ਲੈਂਦਾ, ਐ ਨਹੀਂ ਕਰਦਾ, ਬਹੁਤ ਬੰਦੇ ਕਹੀ ਜਾਂਦੇ ਆ, ਪਰ ਮੇਰੀ ਮਜਬੂਰੀ ਆ।
ਠੀਕ ਹੈ। ਹੂੰ।
ਮੇਰਾ ਪਿੰਡ ਨੇ ਸਾਥ ਵਾਲਾ ਦਿੱਤਾ, ਪਿੰਡ 'ਚ ਬੱਕਰੀਆਂ ਬਹੁਤ ਘਰਾਂ ਦੇ ਰੱਖੀਆਂ ਤੇ ਮੈਂ ਫੀਸ ਲੈ ਨਹੀਂ ਸਕਦਾ, ਪਰ ਫੀਸ ਲੈਣੀ ਚਾਹੀਦੀ ਆ, ਜ਼ਰੂਰੀ ਆ।
ਹਾਂਜੀ। ਚਾਹੀਦੀ ਹੈ ਜਿਹਨੇ ਘਰੇ ਫੀਡ ਪਾਉਣੀ ਹੈ, ਤਿਆਰ ਕਰਨਾ ਹਨਾ।
ਹਾਂ ਜ਼ਰੂਰੀ ਆ, ਆਪਦਾ ਖਰਚਾ ਪਾਣੀ ਲਵੇ ਬਾਈ।
ਠੀਕ ਹੈ ਬਾਈ। ਬਾਈ ਜਿਵੇਂ ਤਾਂ ਰਿਜ਼ਲਟ ਆਉਂਦਾ ਬੱਕਰਿਆਂ ਦਾ ਹਨਾ, ਬਹੁਤ ਸੋਹਣਾ ਰਿਜ਼ਲਟ ਆ, ਲੋਕਾਂ ਕੋਲੇ ਬਹੁਤ ਜਾਨਵਰ ਖੜੇ ਆ ਤੁਹਾਡੀ ਲਾਈਨ ਦੇ, ਤੇ ਨਾਮ ਬਣਦਾ ਰਿਜ਼ਲਟ ਨਾਲ।
ਹਾਂ ਬਾਈ,
ਉਸ ਤੋਂ ਬਾਅਦ ਆਉਂਦਾ ਵੀ ਵੱਡੀ ਕੀਮਤ ਤੇ ਬੱਕਰੇ ਵਿਕਦੇ ਆ, ਫਿਰ ਵੀ ਬਲੱਡ ਲਾਈਨ ਦਾ ਨਾਮ ਬਣਦਾ ਹਨਾ।
ਹਾਂ ਬਾਈ।
ਹੁਣ ਤੱਕ ਆਪਣੀ ਲਾਈਨ ਦੇ ਵਿੱਚੋਂ ਕਿੰਨੇ ਕਿੰਨੇ ਮਹਿੰਗੇ ਬੱਕਰੇ ਜਿਹੜੇ ਵਿਕ ਚੁੱਕੇ ਨੇ, ਕਿਹੜੇ ਕਿਹੜੇ ਬੱਕਰੇ ਵਿਕੇ ਨੇ, ਉਹਦੇ ਬਾਰੇ ਵੀ ਥੋੜ੍ਹਾ ਦੱਸ ਦਿਓ ਜੀ।
ਆਪਣੀ ਲਾਈਨ ਚੋਂ ਬਾਈ ਇੱਕ ਤਾਂ ਆਪਣਾ ਜੱਸਾ ਮਿਠੜੀ ਆ, ਉਹਦੇ ਕੋਲੇ ਵਿਕਿਆ ਬਿੱਲੂ ਬੱਕਰਾ, ਵਧੀਆ ਰੇਟ 'ਚ ਵਿਕਿਆ।
ਹਾਂਜੀ। ਹਾਂਜੀ।
ਰਾਜਵੀਰ ਕੋਲੇ ਵਿਕਿਆ, ਵਧੀਆ ਰੇਟ 'ਚ ਵਿਕਿਆ।
ਹਾਂਜੀ।
ਤੇ ਮਰਾਦ ਵਾਲ ਤੋਂ ਸ਼ੇਰਾ, ਉਹਦੇ ਕੋਲੇ ਦੋ ਬੱਚੇ ਮੈਂ ਆਪ ਹੀ ਵਿਕਾਏ ਆ, ਬਹੁਤ ਵਧੀਆ ਰੇਟ ਤੇ ਵਿਕੇ ਆ ਹੁਣ।
ਹਾਂਜੀ। ਠੀਕ ਹੈ ਜੀ।
ਹਾਂ, ਖੀਰੇ ਬੱਚੇ ਚੁਤਾਲੀ ਪੰਤਾਲੀ ਇੰਚ ਦੇ ਸੀਗੇ ਦੋਨੇ, ਬਹੁਤ ਚੰਗੇ ਰੇਟ 'ਚ ਵਿਕਿਆ।
ਹਾਂਜੀ।
ਇੱਕ ਸ਼ੇਰਾ ਸੀ, ਇੱਕ ਕਾਲਾ ਸੀ, ਪਰ ਅਸੀਂ ਸ਼ੋਅ ਨਹੀਂ ਕਰਨਾ ਚਾਹੁੰਦੇ ਵੀ ਹਾਂ ਆਪਾਂ ਆਪਦੇ ਜਾਨਵਰ ਵੀ ਵਧੀਆ ਰੇਟ ਤੇ ਵੇਚਦੇ ਹਾਂ, ਪਰ ਸ਼ੋਅ ਨਹੀਂ ਕਰਨਾ ਚਾਹੁੰਦੇ।
ਸ਼ੋਅ ਨਹੀਂ ਕਰਦੇ ਹਨਾ। ਹੂੰ।
ਉਹ ਆਪੋ ਆਪਣਾ ਜਿਹੋ ਜਿਹਾ ਬੰਦਾ ਆਪਣੇ ਕੋਲੇ ਗਾਹਕ ਆਉਂਦਾ, ਉਹੋ ਜਿਹਾ ਰੇਟ ਹੋ ਜਾਂਦਾ।
ਠੀਕ ਹੈ ਬਾਈ। ਠੀਕ ਹੈ ਜੀ।
ਤੇ ਇੰਨਾ ਕੁ ਸ਼ੁਕਰ ਮਾਲਕ ਦਾ, ਮਾਲਕ ਨੇ ਇੰਨੀ ਕੁ ਵੀ ਸੇਵਾ ਕਰਾਈ ਆ ਕਈ ਬੰਦਿਆਂ ਨੂੰ, ਜਿਹੜੇ ਬੰਦੇ ਨੇ ਆ ਕੇ ਕਹਿੰਦਾ ਮੈਂ ਗਰੀਬ ਬੰਦਾ ਵੀ ਮੈਂ ਪੈਸੇ ਨਹੀਂ ਲਾ ਸਕਦਾ, ਬਾਈ ਅੱਜ ਵੀ ਬੰਦੇ ਜਿਉਂਦੇ ਬੈਠੇ ਆ, ਚਾਰ ਬੱਕਰੇ ਆਪਦੀ ਉਮਰ 'ਚ ਫ੍ਰੀ ਦੇ ਚੁੱਕੇ ਆ,
ਹਾਂਜੀ। ਹਾਂਜੀ। ਠੀਕ ਹੈ ਬਾਈ।
ਆਪਦੀ ਉਮਰ ਦੇ ਵਿੱਚ ਚਾਰ ਬੱਕਰੇ ਫ੍ਰੀ ਦੇ ਚੁੱਕੇ ਆ,
ਜਿਹੜੇ ਲੋਕਾਂ ਕੋਲ ਹੁਣ ਤਿਆਰ ਖੜੇ ਆ ਬੋਕ ਬਣੇ।
ਤਿਆਰ ਖੜੇ ਆ। ਇਹ ਇੱਕ ਮੁੰਡੇ ਕੋਲੇ ਮਰ ਗਿਆ ਤੇ ਤਿੰਨਾਂ ਕੋਲੇ ਅਜੇ ਤਿਆਰ ਖੜੇ ਆ।
ਠੀਕ ਹੈ। ਇੱਕ ਗੱਲ ਹੋਰ ਬਈ, ਜਿਵੇਂ ਜਿਹੜੇ ਵੱਡੇ ਨਾਮ ਹੁੰਦੇ ਆ, ਜਿਵੇਂ ਤੁਹਾਡੇ ਵਰਗੇ ਬੰਦੇ ਆ ਹਨਾ, ਜਿਨ੍ਹਾਂ ਦਾ ਨਾਮ ਹੁੰਦਾ ਵੱਡਾ, ਬਲੱਡ ਲਾਈਨ ਹੁੰਦੀ ਆ, ਆਮ ਲੋਕ ਡਰਦੇ ਆ ਥੋੜ੍ਹਾ ਜਿਹਾ ਵੀ ਯਾਰ ਉਹ ਬੰਦਾ ਬੱਕਰੀ ਦੇਊ ਕਿ ਨਾ ਦੇਊ, ਬੱਕਰੀ ਕ੍ਰੋਸ ਕਰਾਊ ਕਿ ਨਾ, ਵੀ ਕਿਵੇਂ ਦਾ ਸੁਭਾਅ ਹੋਊਗਾ, ਲੋਕਾਂ ਨੂੰ ਹਊਆ ਜਿਹਾ ਹੁੰਦਾ ਹਨਾ।
ਹਾਂ ਬਾਈ, ਇਹ ਹਊਆ ਬਹੁਤ ਫੈਲ ਰਿਹਾ ਬਾਈ, ਇਹ ਆਮ ਕਰਕੇ ਥੋੜਾ ਜਿਹਾ ਰਾਜਸਥਾਨ 'ਚ ਵੱਧ ਫੈਲ ਰਿਹਾ।
ਹਾਂ ਵੀ ਵੀ ਅਗਲਾ ਕਹਿੰਦਾ ਉਹ ਬੱਚਾ ਨਹੀਂ ਦਿੰਦਾ ਹਨਾ।
ਹਾਂ, ਬੰਦਿਆਂ ਨੇ ਨੰਬਰ ਮੰਗੇ ਜਾਂ ਆਪਣੇ ਬਾਰੇ ਪੁੱਛਿਆ, ਉਹਨਾਂ ਨੇ ਬਹੁਤ ਗਲਤ ਗਾਈਡ ਕੀਤਾ ਨਵੇਂ ਬੰਦਿਆਂ ਨੂੰ ਵੀ ਜਾਂ ਉਹ ਗੱਲ ਨਹੀਂ ਕਰਦਾ, ਜਾਂ ਉਹ ਜਾਨਵਰ ਨਹੀਂ ਦਿਖਾਉਂਦਾ, ਜਾਂ ਉਹ ਬੱਕਰੇ ਛੱਡਦਾ ਨਹੀਂ ਕ੍ਰੋਸਿੰਗ ਤੇ, ਜਾਂ ਮਤਲਬ ਉਹਦੇ ਕੋਲੇ ਰਹਿ ਕੀ ਗਿਆ।
ਹਾਂਜੀ। ਠੀਕ ਹੈ ਜੀ। ਹੂੰ।
ਹੁਣ ਜਿਹੜੀ ਪਹਿਲਾਂ ਆਪਾਂ ਗੱਲ ਕਰੀਏ ਵੀ ਚੱਲਿਆ ਵਾ ਕਾਰਤੂਸ ਆ, ਇਹ ਗੱਲਾਂ ਆਪਣੇ ਕੋਲੇ ਆਈਆਂ, ਆਪਾਂ ਤੁਹਾਨੂੰ ਰਿਕਾਰਡਿੰਗਾਂ ਵੀ ਸੁਣਾ ਸਕਦੇ ਹਾਂ, ਆਪਣੇ ਕੋਲੇ ਪਈਆਂ ਤੇ, ਪਰ ਆਪਾਂ ਕੈਮਰੇ 'ਚ ਇਹ ਗੱਲ ਕੋਈ ਹੰਕਾਰ ਨਾਲ ਨਹੀਂ ਕਹਿ ਸਕਦੇ।
ਅੱਛਾ। ਹਾਂਜੀ। ਠੀਕ ਹੈ ਜੀ। ਹਾਂ।
ਪਰ ਪਰਮਾਤਮਾ ਨੇ ਜੇ ਚਾਹਿਆ ਤੇ ਵਧੀਆ ਆਪਣੇ ਤੇ ਕਿਰਪਾ ਰੱਖੀ ਜਿਵੇਂ ਪਹਿਲਾਂ ਰੱਖੀ ਆ, ਤੇ ਆਪਾਂ ਬਾਜ਼ਾਰ ਲਾ ਦਾਂਗੇ ਬਾਈ ਬੱਚਿਆਂ ਦਾ।
ਹੂੰ।
ਆਪਾਂ ਪੈਸਿਆਂ ਦਾ ਲਾਲਚ ਨਹੀਂ ਹੁਣ ਕਰਨਾ ਵੀ ਆਪਾਂ ਲੱਖ ਦਾ ਦੇਣਾ, ਦੋ ਲੱਖ ਦਾ ਦੇਣਾ।
ਠੀਕ ਹੈ ਬਾਈ। ਹਾਂਜੀ,
ਆਪਾਂ ਤਿੰਨ ਮਹੀਨੇ ਤੋਂ ਲੈ ਕੇ ਸਾਲ ਤੱਕ ਜਿਹੜਾ ਵੀ ਬੱਚਾ ਹੋਇਆ ਜਾਇਜ਼ ਰੇਟ ਤੇ ਬੰਦਿਆਂ ਨੂੰ ਦੇਣੇ ਆ,
ਜਿਵੇਂ ਆਮ ਬੱਕਰੇ ਵਿਕਦੇ ਆ।
ਜਿਵੇਂ ਆਮ ਵਿਕਦੇ ਆ।
ਠੀਕ ਹੈ ਬਾਈ। ਤੁਸੀਂ ਫਿਰ ਪੱਠਾਂ ਰੱਖ ਲੈਂਦੇ ਹੋ ਹਨਾ, ਜ਼ਿਆਦਾ ਬੱਕਰੇ ਹੀ ਵੇਚਦੇ ਹੋ ਜੀ?
ਹਾਂ, ਪੱਠਾਂ ਬਾਈ ਦੋ ਸਾਲ ਹੋ ਗਏ ਵਿਕੀਆਂ, ਰਹਿ ਗਈਆਂ ਨਹੀਂ ਕੋਈ ਕੋਲੇ, ਵਿਕ ਗਈਆਂ।
ਅੱਛਾ।
ਬੰਦੇ ਇਹੋ ਜਿਹੇ ਆਉਂਦੇ ਸੀ, ਹੁਣ ਇੱਕ ਸਾਲ ਪੱਠਾਂ ਨਹੀਂ ਵੇਚਦੇ ਬਾਈ।
ਟੋਟਲ ਬਾਈ ਜਾਨਵਰ ਕਿੰਨੇ ਇਸ ਸਮੇਂ ਆਪਣੇ ਕੋਲੇ?
ਟੋਟਲ ਜਾਨਵਰ ਹੀ ਸੱਠ ਪੈਂਹਠ ਬੱਕਰੀਆਂ ਹੋਣਗੀਆਂ।
ਸੱਠ ਪੈਂਹਠ ਬੱਕਰੀਆਂ ਜੀ।
ਹਾਂ ਹੋਣਗੀਆਂ, ਤੇ ਆ ਬਾਕੀ ਜਿਹੜਾ ਸਮਾਨ ਫਿਰਦਾ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ।
ਤੇ ਇੱਕ ਬਾਈ ਆਪਣਾ ਬਾਈ ਖਸ਼ਵੰਤ ਦੇ ਘਰੋਂ ਬੱਕਰਾ ਵਿਕਿਆ।
ਹਾਂਜੀ।
ਹਾਂ, ਉਹਦੇ ਬਾਰੇ ਉਹ ਆਪ ਹੀ ਦੱਸਣਗੇ, ਆਪਣੀ ਗੱਲਬਾਤ ਹੋਈ ਆ ਉਹਨਾਂ ਨਾਲ ਤੇ ਆਪਾਂ ਚੱਲਾਂਗੇ ਜ਼ਰੂਰ। ਬਹੁਤ ਵਧੀਆ ਰੇਟ ਤੇ ਵਿਕਿਆ ਸੀ, ਆਪਣੇ ਘਰੋਂ ਗਿਆ ਸੀ ਡਾਇਰੈਕਟ।
ਠੀਕ ਹੈ ਜੀ।
ਤੇ ਬਾਕੀ ਜਿਹੜੇ ਉਹਨੇ ਬੱਚੇ ਜਨਮੇ, ਕਿੱਥੇ ਕਿੱਥੇ ਜਨਮੇ, ਉਹ ਬਾਈ ਦੇ ਘਰੋਂ ਤੇ ਬਾਈ ਕੋਲੋਂ ਗੱਲ ਅਖਵਾਵਾਂਗੇ ਆਪਾਂ।
ਠੀਕ ਹੈ ਜੀ। ਹੂੰ। ਠੀਕ ਹੈ ਬਾਈ।
ਹਾਂ,
ਸੋ ਦੋਸਤੋ, ਜਿੱਥੇ ਜਿੱਥੇ ਵੀ ਬਾਈ ਦੀ ਬਲੱਡ ਲਾਈਨ ਖੜੀ ਆ ਹਨਾ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਾਰੀ ਆਪਾਂ ਬਲੱਡ ਲਾਈਨ ਤੁਹਾਨੂੰ ਆਪਣੇ ਚੈਨਲ YOUNG FARMER ਤੇ ਦਿਖਾਵਾਂਗੇ।
ਜਿੱਥੇ ਆਪਦੇ ਮੇਰੇ ਪਿੰਡ 'ਚ ਵੀ ਖੜੇ ਆ ਬਾਈ, ਉਹ YOUNG FARMER ਤੇ ਦਿਖਾਵਾਂਗੇ ਜ਼ਰੂਰ।
ਠੀਕ ਹੈ ਬਾਈ।
ਹਾਂ
ਤੇ ਦੂਜੀ ਗੱਲ ਵੀਡੀਓ ਦੀ ਆ ਗਈ ਬਾਈ ਹਨਾ, ਬੜੇ ਸਾਲਾਂ ਬਾਅਦ ਅੱਜ ਸਬੱਬ ਬਣਿਆ, ਉਹਦੇ ਬਾਰੇ ਵੀ ਦੱਸ ਦਿਓ ਹਨਾ ਵੀਡੀਓ ਬਾਰੇ ਤਾਂ।
ਇਹ ਵੀਰੇ ਬਾਈ ਮੈਂ ਵੀਡੀਓ ਇਸ ਗੱਲ ਨਹੀਂ, ਇੱਕ ਤਾਂ ਮੈਂ ਕੈਮਰੇ ਮੂਹਰੇ ਬੋਲਿਆ ਨਹੀਂ ਸੀ ਕਿਤੇ, ਦੂਜਾ ਨੰਬਰ ਇਹ ਸੀ ਵੀ ਆਪਾਂ ਮਿਹਨਤ ਕਰੀ ਚੱਲਦੇ ਆ, ਆਪਣੇ ਜਾਨਵਰ ਵਿਕੀ ਜਾਂਦੇ ਆ, ਆਪਾਂ ਆਪਦਾ ਕੰਮ ਕਰੀ ਜਾਂਦੇ ਹਾਂ, ਕੋਈ ਇਹਦੇ ਚੱਕਰ ਨਹੀਂ।
ਹਾਂਜੀ। ਹੂੰ।
ਹੁਣ ਯਾਰ ਅਫਵਾਹਾਂ ਗੱਲਾਂ ਬਾਤਾਂ ਜਿਹੜੀਆਂ ਤੁਹਾਨੂੰ ਦੱਸੀਆਂ ਇਹ ਬਹੁਤ ਆ ਰਹੀਆਂ, ਤੇ ਪਰ ਹੁਣ ਉਹਨਾਂ ਦੇ ਵੀਡੀਓ ਰਾਹੀਂ ਨਾਲ ਦੀ ਨਾਲ ਆਪਾਂ ਜਵਾਬ ਜ਼ਰੂਰ ਦੇਵਾਂਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜੋ ਆਪਣੇ ਨਾਲ ਠੱਗੀਆਂ ਵੀ ਹੋਈਆਂ, ਆਪਣੇ ਨਾਲ ਵੀ ਹੋਈਆਂ ਹੋਈਆਂ ਕਿਵੇਂ, ਆਪਾਂ ਗਾਂਹ ਦੀ ਗਾਂਹ ਜਾਨਵਰ ਦਵਾਏ ਬੰਦਿਆਂ ਨੂੰ ਫੋਨ ਤੇ ਦਵਾਏ ਤੇ ਆਪਣੇ ਨਾਲ ਹੋਈਆਂ, ਤੇ ਜੇ ਬੰਦੇ ਨਾ ਟਿਕੇ ਤੇ ਆਪਾਂ ਕੈਮਰੇ ਦੇ ਸਾਹਮਣੇ ਲੈ ਕੇ ਆਵਾਂਗੇ।
ਅੱਛਾ ਜੀ। ਹਾਂਜੀ। ਠੀਕ ਹੈ ਬਾਈ।
ਹਾਂ
ਸੋ ਜਿਹੜੇ ਇਹੋ ਜਿਹੇ ਮਿਹਨਤੀ ਬੰਦੇ ਆ ਹਨਾ ਜੀ, ਜਿਨ੍ਹਾਂ ਨੇ ਦਿਖਾਇਆ ਹੈਗਾ ਲੋਕਾਂ ਨੂੰ ਕਰਕੇ ਵੀ ਨਸਲ ਕੀ ਹੁੰਦੀ ਆ, ਬੱਕਰੀਆਂ ਕਿਵੇਂ ਤਿਆਰ ਹੁੰਦੀਆਂ, ਬੋਕ ਕਿਵੇਂ ਤਿਆਰ ਹੁੰਦੇ ਆ, ਇਹੋ ਜਿਹੇ ਬੰਦਿਆਂ ਨਾਲ ਵੀ ਲੋਕ ਬਹੁਤ ਕੁਛ ਕਰਦੇ ਹੈਗੇ ਆ, ਬਾਈ ਨੇ ਜਿਵੇਂ ਦੱਸਿਆ ਹੈਗਾ। ਤੇ ਦੋਸਤੋ, ਇਹਨਾਂ ਦੀ ਜਿਹੜੀ ਪ੍ਰੋਪਰ ਵੀਡੀਓ ਹੈਗੀ ਆ ਸਾਰੀ ਬਲੱਡ ਲਾਈਨ ਬਾਰੇ ਗੱਲਬਾਤ ਕਿ ਕਿਵੇਂ ਸੈਦੋਕੇ ਬਲੱਡ ਲਾਈਨ ਤਿਆਰ ਹੋਈ, ਬੱਕਰੀਆਂ ਇਹਨਾਂ ਕੋਲੇ ਕਿਹੋ ਜਿਹੀਆਂ ਹੈਗੀਆਂ, ਉਹ ਤੁਸੀਂ ਆਪਣੇ ਚੈਨਲ ਤੇ ਦੇਖ ਸਕਦੇ ਹੋ। ਤੇ ਬਾਈ ਹੋਰਾਂ ਦੀਆਂ ਜਿਹੜੀਆਂ ਹੋਰ ਵੀ ਵੀਡੀਓ ਆਪਣੇ ਚੈਨਲ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਉਣਗੀਆਂ। ਹੋਰ ਬਾਈ ਕੁਛ ਕਹਿਣਾ ਚਾਹੋਗੇ?
ਬਸ ਜੀ, ਤੁਹਾਡਾ ਵੀ ਧੰਨਵਾਦ ਜਿਹੜੇ ਚੱਲ ਕੇ ਆਏ, ਤੇ ਜਿੰਨੇ ਦੇਖਣ ਵਾਲੇ ਵੀਰ ਉਹਨਾਂ ਦਾ ਵੀ ਧੰਨਵਾਦ, ਤੇ ਬਾਕੀ ਜਿੰਨੇ ਆਪਣੇ ਨਾਲ ਜੁੜੇ ਆ ਵੀਰ ਬੱਕਰੀਆਂ ਵਾਲੇ ਜਾਂ ਫਾਰਮਾਂ ਵਾਲੇ, ਉਹਨਾਂ ਦਾ ਵੀ ਧੰਨਵਾਦ ਜਿਹੜਾ ਆਪਾਂ ਨੂੰ ਇੰਨਾ ਮਾਣ ਬਖਸ਼ਦੇ ਆ, ਤੇ ਖਾਸ ਕਰਕੇ ਮੇਰੇ ਪਿੰਡ ਦੇ ਲੋਕ ਜਿਹੜੇ ਆਪਾਂ ਨੂੰ ਇੰਨਾ ਮਾਣ ਬਖਸ਼ਦੇ ਆ।
ਹਾਂਜੀ। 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 ਠੀਕ ਹੈ ਬਾਈ। ਜਿਹੜੇ ਬਈ ਨਵੇਂ ਮੁੰਡੇ ਆ, ਮਿਹਨਤੀ ਆ ਹਨਾ, ਜਿਨ੍ਹਾਂ ਕੋਲੇ ਜਾਨਵਰ ਹੈਗੇ ਆ, ਚਲੋ ਚੰਗੇ ਆ ਮਾੜੇ ਆ, ਵੀ ਤਿਆਰ ਕਰਨੇ ਚਾਹੁੰਦੇ ਆ ਬੰਦੇ, ਮਿਹਨਤ ਕਰ ਸਕਦੇ ਆ, ਉਹਨਾਂ ਮਿਹਨਤੀ ਭਰਾਵਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਆਪਦੇ ਤਜਰਬੇ ਦੇ ਵਿੱਚੋਂ ਵੀ ਕਿਸ ਤਰੀਕੇ ਨਾਲ ਬੱਕਰੀਆਂ ਦਾ ਕੰਮ ਕਰਨ ਤਾਂ ਕਿ ਉਹਨਾਂ ਦਾ ਦਿਲ ਨਾ ਟੁੱਟੇ, ਵਧੀਆ ਕਾਮਯਾਬੀ ਹਾਸਲ ਹੋਵੇ?
ਹਾਂ ਬਾਈ, ਪਹਿਲਾ ਨੰਬਰ ਤਾਂ ਇਹ ਆ ਵੀਰੇ, ਉਹਨਾਂ ਨੂੰ ਜਾਣਕਾਰੀ ਲੈਣੀ ਚਾਹੀਦੀ ਆ।
ਹਾਂਜੀ।
ਟ੍ਰੇਨਿੰਗਾਂ ਚੱਲਦੀਆਂ ਹੁਣ, ਜਿੱਥੋਂ ਮਰਜ਼ੀ ਲੈਣ, ਜਿਵੇਂ ਹੁਣ ਤੁਹਾਡੀ ਹੋ ਗਈ ਟ੍ਰੇਨਿੰਗ ਚੱਲਦੀ ਆ ਭਲਾਈ ਆਣਾ ਮੰਡੀ ਤੇ, ਤੁੰਗ ਵਾਲੀ ਬਲਵਿੰਦਰ ਮਾਨ ਦੀ ਟ੍ਰੇਨਿੰਗ ਚੱਲਦੀ ਆ, ਤੇ ਦੋ ਤਿੰਨ ਹੋਰ ਸੰਸਥਾਵਾਂ ਜਿੱਥੇ ਟ੍ਰੇਨਿੰਗਾਂ ਚੱਲਦੀਆਂ, ਐਸ ਆਰ ਵਾਲੇ ਮੁੰਡੇ ਆ ਸੰਦੀਪ ਹੁਣੀ, ਜਿੱਥੇ ਵੀ ਟ੍ਰੇਨਿੰਗ ਚੱਲਦੀ ਆ, ਜਿੱਥੇ ਨੇੜੇ ਪੈਂਦਾ ਆਪਦੀ ਟ੍ਰੇਨਿੰਗ ਲਓ, ਕਿਹਨਾਂ ਜਾਣਕਾਰੀ ਲਓ, ਫਿਰ ਆਪਣੇ ਪੁਰਾਣੇ ਬੰਦਿਆਂ ਨੂੰ ਜ਼ਰੂਰ ਮਿਲੋ, ਸਮਾਂ ਕੱਢੋ ਉਹਨਾਂ ਕੋਲੇ ਘੰਟਾ ਦੋ ਘੰਟੇ, ਜਿਵੇਂ ਉਹ ਬਾਹਰ ਚਾਰਦੇ ਆ ਜਾਂ ਕੋਈ ਫਾਰਮ 'ਚ ਪਾਲਦਾ, ਉਹਨਾਂ ਕੋਲੇ ਜਾਓ, ਦੋ ਘੰਟੇ ਬੈਠੋ, ਡਿਸਕਸ ਕਰੋ ਉਹਨਾਂ ਨਾਲ, ਸਾਰਾ ਕੁਛ ਪਤਾ ਲੱਗ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਹੂੰ, ਹਾਂਜੀ,
ਜਿੰਨਾ ਚਿਰ ਜਾਣਕਾਰੀ ਨਹੀਂ ਉਹਨਾਂ ਚਿਰ ਬਾਈ ਕੰਮ ਨਹੀਂ ਕਰਨਾ ਚਾਹੀਦਾ।
ਨਹੀਂ ਕਰ ਸਕਦੇ।
ਕੰਮ ਕਰਨਾ ਚੰਗੇ ਜਾਨਵਰ ਲਓ, ਚਾਹੇ ਇੱਕ ਲਓ,
ਹੂੰ,
ਚਾਹੇ ਇੱਕ ਲਓ, ਚਾਹੇ ਬੱਚਾ ਲਓ, ਪੱਠ ਲਓ, ਬੱਕਰੀ ਲਓ। ਜੇ ਬੱਕਰੀ ਲੈਣੀ ਆ, ਬੱਕਰੀ ਖਾਸ ਕਰਕੇ ਜੇ ਸੂਈ ਵੀ ਲਵੇ ਤਾਂ ਬਾਹਲੀ ਚੰਗੀ ਗੱਲ ਆ, ਹਨਾ, ਵੀ ਚੱਲ ਬੱਚੇ ਮਗਰ ਆ ਜਾਂਦੇ ਆ, ਜੇ ਪਾਲਦਾ ਛੇ ਮਹੀਨੇ ਬੱਚੇ ਅੱਧ ਕਮਾਈ ਆਪਦੀ ਮੋੜ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂ, ਤੇ ਪਰ ਜਾਣਕਾਰੀ ਤੋਂ ਬਿਨਾਂ ਨਹੀਂ ਕਰਨਾ ਚਾਹੀਦਾ। ਵਿੱਚ ਬੰਦੇ ਬਹੁਤ ਗਲਤ ਬੰਦਿਆਂ ਦੇ ਹੱਥ ਚੜੇ ਆ ਤੇ ਛੱਡ ਕੇ ਭੱਜ ਕੇ ਸਣੇ ਫਾਰਮੀ ਸੇਲ ਕਰੀ ਜਾਂਦੇ ਆ।
ਹੂੰ
ਪਰ ਆਪਣੇ ਨਾਲ ਜਿੰਨੇ ਕੁ ਬੰਦੇ ਜੁੜੇ ਆ ਬਾਈ, ਤੁਹਾਨੂੰ ਥਾਂ ਥਾਂ ਮਿਲਾਵਾਂਗੇ, ਪਰ ਅੱਜ ਤੱਕ ਬੰਦਾ ਫੇਲ ਨਹੀਂ ਹੋਇਆ ਕੋਈ ਬਾਈ, ਫੇਲ ਨਹੀਂ ਹੋਇਆ, ਚਾਹੇ ਉਹਨੇ ਦੋ ਰੱਖੀਆਂ, ਚਾਹੇ ਪੰਜ ਰੱਖੀਆਂ, ਚਾਹੇ ਪੰਜਾਹ ਰੱਖੀਆਂ, ਤੇ ਵਧੀਆ ਆਪਦਾ ਕੰਮ ਚਲਾਈ ਜਾਂਦੇ ਆ।
ਹੂੰ, ਹਾਂਜੀ, ਫੇਲ ਨਹੀਂ ਹੋਇਆ। ਹੂੰ, ਠੀਕ ਹੈ ਬਾਈ, ਬਹੁਤ ਬਹੁਤ।
ਤੇ ਬਾਕੀ ਆ ਗੱਲ ਆਏ ਆ ਬਾਈ, ਜਦੋਂ ਮਰਜ਼ੀ ਕੋਈ ਅੱਧੀ ਰਾਤ ਨੂੰ ਫੋਨ ਲਾਵੇ, ਜੇ ਕਿਸੇ ਨੇ ਪੁੱਛਣਾ ਦੱਸਣਾ, ਤੇ ਫੋਨ ਆਨਲਾਈਨ ਹੀ ਹੁੰਦਾ ਆਪਣਾ ਹਰ ਵਕਤ, ਚਾਹੇ ਬਾਹਰ ਫਿਰਦੇ ਆ, ਚਾਹੇ ਰਾਤ ਨੂੰ ਪਏ ਆ, ਘੰਟੀ ਪਹਿਲੀ ਤੇ ਆਪਣਾ ਫੋਨ ਚੱਕਾਂਗੇ।
ਹਾਂਜੀ, ਠੀਕ ਹੈ ਜੀ। ਤੁਸੀਂ ਮੋਬਾਇਲ ਵੀ ਬਹੁਤ ਚਲਾਉਂਦੇ ਹੋ ਹਨਾ?
ਬਹੁਤ ਚਲਾਉਂਦੇ ਆ ਬਾਈ, ਬਹੁਤ ਚਲਾਉਂਦੇ, ਜਾਣ ਕੇ ਚਲਾਉਣ ਲੱਗੇ ਆ ਬਾਈ। ਜਿਹੜਾ ਹੁਣ ਤੁਹਾਨੂੰ ਗੱਲਾਂ ਦੱਸੀਆਂ, ਇਹਦਾ ਕਰਕੇ ਹੁਣ ਮੋਬਾਈਲ ਖੁੱਲ੍ਹਾ ਹੀ ਰਹਿੰਦਾ ਹਰ ਵਕਤ, ਆਹ ਖੁੱਲ੍ਹਾ ਹੀ ਰਹਿੰਦਾ ਬਾਈ।
ਅੱਛਾ, ਫੇਸਬੁੱਕ, WhatsApp, YouTube ਸਾਰਾ ਕੁਝ।
ਆਪਾਂ ਨੂੰ ਇੰਨਾ ਮੋਬਾਈਲ ਦਾ ਸ਼ੌਂਕ ਨਹੀਂ ਸੀ, ਨਾ ਫੋਟੋਆਂ ਦਾ, ਜਵਾਕ ਹੀ ਫੋਟੋਆਂ ਲਾਉਂਦੇ, ਮੈਨੂੰ ਲਾਉਣੀ ਵੀ ਨਹੀਂ ਆਉਂਦੀ ਅਜੇ ਫੋਟੋ।
ਅੱਛਾ ਜੀ,
ਹਾਂ, ਤੇ ਪਰ ਹੁਣ ਚਲਾਉਣੀ ਪੈਂਦੀ ਆ ਕਰਕੇ ਕਿ ਸਿੱਖੀ ਜਾਂਦੇ ਆ ਹੌਲੀ ਹੌਲੀ, ਤੇ ਹੁਣ ਜਿਵੇਂ ਜਿਵੇਂ ਸਵਾਲ ਆਉਣਗੇ ਜਵਾਬ ਜ਼ਰੂਰ ਦੇਵਾਂਗੇ ਬਾਈ।
ਠੀਕ ਹੈ ਜੀ। ਧੰਨਵਾਦ ਬਾਈ ਬਹੁਤ ਬਹੁਤ। ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਦੇਖਿਓ ਜਰੂਰ ਹਨਾ ਪੂਰੀ ਵੀਡੀਓ, ਕਮੈਂਟ ਕਰਿਓ ਵੀਡੀਓ ਕਿਵੇਂ ਦੀ ਲੱਗੀ, ਬਾਈ ਦੇ ਜਾਨਵਰ ਕਿਵੇਂ ਦੇ ਲੱਗੇ। ਤੇ ਇਹਨਾਂ ਦਾ ਪਿੰਡ ਹੈਗਾ ਜੀ ਸੈਦੋਕੇ, ਸੈਦੋਕੇ ਬਲੱਡ ਲਾਈਨ ਦੇ ਨਾਮ ਤੇ ਜਿਹੜੀ ਇਹਨਾਂ ਦੀ ਬਲੱਡ ਲਾਈਨ ਚੱਲਦੀ ਹੈਗੀ ਆ। ਕਿਸੇ ਵੀ ਭਰਾ ਨੇ ਜਾਨਵਰ ਇਹਨਾਂ ਦੇ ਦੇਖਣੇ ਹੋਣ ਤਾਂ ਗੱਲਬਾਤ ਕਰਕੇ ਆ ਸਕਦਾ ਹੈਗਾ। ਜਿਵੇਂ ਬਾਈ ਨੇ ਦੱਸਿਆ ਵੀ ਬੱਚੇ ਹਜੇ ਸੇਲ ਹੈ ਨਹੀਂ ਗੇ, ਇੱਕ ਸਾਲ ਤੱਕ ਜਿਹੜੇ ਬੱਚੇ ਹੋਰ ਤਿਆਰ ਆਉਣਗੇ ਤਾਂ ਉਦੋਂ ਬੱਚੇ ਵੀ ਦੇਣਗੇ, ਬੱਕਰੇ ਵੀ ਦੇਣਗੇ ਹਨਾ, ਬੱਚੇ ਸਾਰਿਆਂ ਨੂੰ ਮਿਲਣਗੇ। ਸੋ ਕੋਈ ਭਰਾ ਬੱਚਿਆਂ ਵਾਸਤੇ ਫੋਨ ਨਾ ਕਰੇ, ਸਾਰੀਆਂ ਗੱਲਾਂ ਬਾਤਾਂ ਬਾਈ ਨੇ ਦੱਸੀਆਂ ਹੈਗੀਆਂ। ਤੇ ਬਹੁਤ ਬਹੁਤ ਧੰਨਵਾਦ ਬਾਈ।
ਹਾਂ, ਇੱਕ ਸਾਲ ਵੇਟ ਕਰ ਲੈਣ ਵੀਰੇ, ਕੋਈ ਗੱਲ ਨਹੀਂ, ਆਪਾਂ ਵੇਚਣੀ ਆ, ਸਾਰੇ ਘਰੇ ਤਾਂ ਰੱਖੇ ਨਹੀਂ ਜਾਂਦੇ।
ਹਾਂਜੀ, ਠੀਕ ਹੈ ਜੀ।